ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਲਿਆ ਲਿਆ ਫੜਾਈ।
ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬੁਰਜ ਡੇਅਰੀ ਫਾਰਮ ਡਾਕਟਰ ਸਾਹਿਬ ਉਹਦੇ ਕੋਲ ਆਏ ਆ।
ਪਾ ਦੇ ਉਰਲੇ ਨੂੰ ਪਾ ਦੇ। ਪਾਇਆ।
ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਅੱਜ ਵੀ ਤਕਰੀਬਨ ਆਪਾਂ 8 ਕੁ ਨਗ ਦਿਖਾਉਣੇ ਆ। 5 ਵਹਿੜਾਂ ਸੂਈਆਂ ਸਵਾਈਆਂ ਦਿਖਾ ਦਿਆਂਗੇ, ਠੀਕ ਆ ਜੀ, ਨਾਲ ਬੱਚੇ ਪ੍ਰੋਪਰ। ਤੇ 3 ਵਹਿੜਾਂ ਇੱਧਰ ਤੁਸੀਂ ਦੇਖੋਗੇ ਲਾਸਟ ਦੇ ਵਿੱਚ, ਇਹ ਗੱਭਣ ਗਾਂ ਤਿਆਰੀ ਵਾਲੀਆਂ ਨੇ। HF breed ਦੇ ਵਿੱਚ ਜਰਸੀ, HF ਦੇ ਵਿੱਚ ਕ੍ਰਾਸ, ਹਰੇਕ ਤਰ੍ਹਾਂ ਦੀ ਨਸਲ ਬਰੀਡ ਦੇ ਵਿੱਚ ਐਨੀਮਲ ਜਿਹੜੇ ਆ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਤੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ।
ਚੌਗੀਆਂ ਛਿੱਗੀਆਂ।
ਸੋ ਖਰੀਦਦਾਰੀ ਤੁਸੀਂ ਕਰ ਸਕਦੇ ਜੇ, ਐਨੀ ਟਾਈਮ ਵਿਜ਼ਿਟ ਕਰ ਲਓਗੇ ਦੋਸਤੋ। ਕੋਈ 5-4 ਨਗ ਜਿਹੜੇ ਆ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਸੋ ਬੁਰਜ ਡੇਅਰੀ ਫਾਰਮ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਤਕਰੀਬਨ 8 ਕਿਲੋਮੀਟਰ ਦੀ ਦੂਰੀ ਤੇ ਆ। ਸਤਲੁਜ ਦਰਿਆ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਬਿਲਕੁਲ ਲਾਗੇ ਆ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਇੱਕ ਵਾਰੀ ਤੁਸੀਂ ਨੋਟ ਕਰ ਲਓ ਦੋਸਤੋ, 14 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਪੂਰੀ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। Rajsandhu dairy farming ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਬਿਲਕੁਲ ਜੀ ਬਿਲਕੁਲ। ਡਾਕਟਰ ਸਾਹਿਬ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਮਾਘੀ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਵੀਰ।
ਹਾਂਜੀ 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 ਹਾਂਜੀ।
ਹੋਰ ਠੀਕ ਠਾਕ ਭਾਜੀ?
ਹਾਂ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਆ ਜੀ, ਬਾਬਾ ਬੁੱਢਾ ਸਾਹਿਬ ਜੀ ਦੀ।
ਠੀਕ ਹੈ ਜੀ।
ਹਾਂਜੀ
ਡਾਕਟਰ ਸਾਹਿਬ, ਚਲੋ ਅੱਜ ਵੀ ਦਿਨ ਤਿਉਹਾਰ ਤੇ ਵੱਡੀ ਗਿਣਤੀ ਦੇ ਵਿੱਚ ਮਾਲ ਆਪਣੇ ਕੋਲ ਅਵੇਲੇਬਲ ਆ।
ਹਾਂਜੀ ਹਾਂਜੀ। ਅੱਜ ਤੁਹਾਨੂੰ ਜਦੋਂ ਕੱਲ ਫੋਨ ਲਾਇਆ ਸੀ, ਉਦੋਂ 9-10 ਵੱਛੀਆਂ ਸੀ ਆਪਣੇ ਕੋਲੇ। ਤੁਸੀਂ ਥੋੜਾ ਤੁਹਾਡਾ ਕੱਲ ਵੀ ਬਿਜੀ ਰਹੇ ਸੀ ਤੇ ਤਾਂ ਕਰਕੇ ਫਿਰ ਮੈਂ ਤੁਹਾਨੂੰ ਆਖਿਆ ਵੀ ਅੱਜ ਵੀਡੀਓ ਪਾ ਲੈਂਦੇ ਆ ਜੀ।
ਅੱਛਾ ਜੀ। ਚਲੋ ਬਹੁਤ ਵਧੀਆ ਕੀਤਾ।
ਸਵੇਰੇ ਲੋਡ ਕੀਤੀਆਂ ਜੀ ਅੱਜ।
ਠੀਕ ਆ।
ਹਾਂਜੀ
ਅੱਛਾ ਡਾਕਟਰ, ਹਰੇਕ ਤਰ੍ਹਾਂ ਦੀ ਨਸਲ ਬਰੀਡ ਆ, HF ਦੇ ਵਿੱਚ ਕ੍ਰਾਸ ਵੀ ਆ ਗਈਆਂ, HF ਵੱਛੀਆਂ, ਜਰਸੀ ਦੇ ਵਿੱਚ ਵੀ ਹੈਗੀ ਆ, ਇੱਕ ਦੋ ਨਗ ਹੈਗੇ ਆਪਣੇ ਕੋਲ।
ਸੰਧੂ ਸਾਹਿਬ, ਆਪਾਂ ਜਿਸ ਤਰ੍ਹਾਂ ਪਿਛਲੀ ਵਾਰ ਦੀ ਤਰ੍ਹਾਂ ਚੰਗੀਆਂ ਵਹਿੜਾਂ ਪਾਈਆਂ ਸੀ ਨਾ, ਕੋਸ਼ਿਸ਼ ਇਹੋ ਰੱਖਣ ਦਾ ਹੁਣ ਵੀ ਬਹੁਤ ਚੰਗੀਆਂ ਚੰਗੀਆਂ ਵੱਛੀਆਂ ਲੈ ਗਏ।
ਹਾਂਜੀ।
ਜਿਹੜੀ ਫਾਰਮ ਦੀਆਂ ਵਹਿੜਾਂ ਹੈਗੀਆਂ, ਚੌਗੀ ਵੀ ਹੈਗੀ ਜੇ, ਛਿੱਗੀ ਵੀ ਹੈਗੀ ਜੇ, ਤਾਜ਼ੀਆਂ ਸੂਈਆਂ। ਜਿਹੜੀਆਂ ਸੂਈਆਂ ਵਾ ਆਪਣੇ ਕੋਲੇ ਇੱਕ ਦੀ ਵੱਛੀ ਆ, ਬਾਕੀ ਵੱਛੇ ਜੇ। ਹਾਂਜੀ, ਪੰਜ ਸੂਈਆਂ ਵਾ ਤੇ ਸੂਈਆਂ ਇੱਕ ਦਿਨ ਦੀ, ਦੋ ਦਿਨ ਦੀ, ਦੋ ਦਿਨ ਦੀ, ਇੱਕ ਦਿਨ ਦੀ, ਬਸ ਇੱਥੇ ਕੀ ਆ, ਬੋਲੇ ਚ ਹੀ ਆ ਜੀ ਸੰਧੂ ਸਾਹਿਬ।
ਪੰਜ ਵਹਿੜਾਂ ਘੱਟੋ ਘੱਟ ਸੂਈਆਂ ਨੇ। ਕੰਮ ਬੋਲੇ ਚ ਹੀ ਆ ਸਾਰਾ। ਠੀਕ ਆ।
ਹਾਂਜੀ
ਲਓ ਵੀ ਭਰਾਵੋ, ਸ਼ੁਰੂਆਤ ਕਰਾਂਗੇ ਆਪਾਂ ਸਟਾਰਟਿੰਗ ਤੋਂ, ਜਿਹੜੀਆਂ ਤੁਹਾਨੂੰ ਵੱਡੀਆਂ ਵਹਿੜਾਂ ਦਿਖਾਵਾਂਗੇ, ਬਹੁਤ ਵਧੀਆ, ਚੰਗੀਆਂ, ਖੂਬਸੂਰਤ। ਸੋ ਕੱਲੇ ਕੱਲੇ ਨਗ ਦੀ ਡਿਟੇਲ ਮਿਲੂਗੀ, ਐਂਡ ਤੱਕ ਵੀਡੀਓ ਦੇਖ ਲਿਓ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ, ਠੀਕ ਹੈ ਜੀ। ਤੇ ਆਓ ਕਰਦੇ ਆ ਸਟਾਰਟ ਪਹਿਲੇ ਨੰਬਰ ਤੋਂ। ਤੁਸੀਂ ਇੱਧਰ ਵਹਿੜ ਦੇਖੋ, ਇੱਕ HF breed ਦੇ ਵਿੱਚ ਵੱਛੀ ਆ।
ਹਾਂਜੀ।
ਤੇ ਡਾਕਟਰ ਸਾਹਿਬ, ਇਹਦਾ ਕੀ ਰਿਕਾਰਡ, ਕੀ ਡਿਟੇਲ?
ਇਹ ਛਿੱਗੀ ਜੇ, ਫੇਸ ਕੁਆਲਿਟੀ ਦੀ ਗੱਲ ਕਰੀਏ ਬੋਦੀ ਵਾਲੀ ਵੱਛੀ ਆ।
ਹਾਂਜੀ,
ਪਿਛਲੇ ਸੂਏ ਜਿਹੜਾ ਪਹਿਲਣ ਦਾ ਸਹੀ ਜਿਹੜਾ 25 ਲੀਟਰ ਦਾ ਰਿਕਾਰਡ ਰਿਹਾ, ਉਹ 10 ਵੀ ਦਈ ਆ ਵੀ ਵੱਛੀ ਮੈਂ ਹਾਂ ਹੈਗੀ 25-26 ਲੀਟਰ ਆ, ਕਿ ਪਲੱਸ ਹੀ ਉਮੀਦ ਕਰਾਂਗੇ।
25 ਲੀਟਰ। ਹਾਂਜੀ।
ਤੇ ਕੱਲ ਦੀ ਸੂਈ ਆ ਤੇ ਕੋਈ 16-17 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਠੀਕ ਹੈ ਜੀ।
ਹਾਂਜੀ।
ਇਹਦੇ ਮਗਰ ਵੱਛਾ ਨਾ?
ਹਾਂਜੀ, ਮੇਲ ਕਾਫ ਆ ਜੀ। ਵੱਛਾ ਬੜਾ ਚੰਗਾ ਨਾ ਸੀਮਨ ਭਰਿਆ ਜੀ, ABS ਸੀਮਨ ਦੱਸਿਆ ਉਹਨਾਂ, ਸੀਮਨ ਭਰਿਆ ਜੀ, ਪਰ ਵੱਛਾ ਆਇਆ ਜੀ।
ਹਾਂ ਹਾਂ, ਮਗਰ ਵੱਛਾ।
ਹਾਂਜੀ,
ਲਓ ਜੀ, ਮਗਰ ਵੱਛਾ ਆ ਗਿਆ, ਠੀਕ ਆ ਜੀ। ਦੂਜਾ ਸੂਆ ਵੈੜ ਸੂਈ ਆ ਤੇ ਛਿੱਗੀ ਮੂੰਹੋਂ ਆ, ਠੀਕ ਆ ਜੀ।
ਛਿੱਗੀ ਜੇ ਮੂੰਹ।
ਕੱਦ ਵੱਡਾ, ਬਾਕੀ ਇੱਕ ਵਾਰ ਤੁਸੀਂ ਵੇਖ ਸਕਦੇ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵੀ ਵੈੜ ਤਾਂ ਬਹੁਤ ਜ਼ਿਆਦਾ ਬੋਦੀ ਵਾਲੀ ਵੱਛੀ ਆ, ਕੱਦ ਵੱਡਾ, ਵੇਲ ਵੂਲ ਸਪੈਸ਼ਲ।
ਅਜੇ ਸੰਧੂ ਸਾਹਿਬ ਸੂਸਵਾ ਦੇ ਵਿੱਚ ਆਈ ਜੇ ਤੇ ਫਿਰ ਵੀ ਵੇਖ ਲਓ ਮਾਲਕ ਦੀ ਇੰਨੀ ਕਿਰਪਾ ਵੀ ਕੋਈ ਉਹੋ ਜਿਹੀ ਫਿੱਕੀ ਫੱਕੀ ਨਹੀਂ ਆ।
ਹਾਂ
ਆਪਾਂ ਬਿਲਕੁਲ ਚੈੱਕ ਕਰਾਉਣੇ ਆ। ਫੇਸ ਕੁਆਲਿਟੀ ਦੀ ਗੱਲ ਕਰੀਏ ਉਹ ਵੀ ਬੜੀ ਸੋਹਣੀ ਆ। ਜੇ ਥਣਾਂ ਦੀ ਗੱਲ ਕਰੀਏ, ਥਣ ਵੇਖੋ ਜੀ ਬੇਕਮਾਲ ਜਾਰੇ ਸੋਹਣੇ ਲੱਗੇ ਆ।
ਹਾਂ,
ਗੈਬ ਵੀ ਥਣਾਂ ਜਗ੍ਹਾ ਅਗਲੇ ਪਿਛਲੇ ਦਾ ਗੈਬ। ਤੇ ਬਾਕੀ ਜਿਹੜਾ ਪਰਖੀ ਬੰਦਾ ਨਾ ਵੇਖੋ ਚੱਡੇ ਤੇ ਨਾੜਾਂ ਕਿੰਨੀਆਂ ਲੇਵੇ ਤੇ ਬਹੁਤ ਜ਼ਿਆਦੀਆਂ, ਜਿੰਨਾ ਅੱਗੇ ਲੇਵਾ ਓਨਾ ਹੀ ਪਿੱਛੇ ਆ।
ਲਓ ਜੀ, ਠੀਕ ਆ, ਬਿਲਕੁਲ ਜੀ,
ਚਵਾਈ ਦੀ ਉਹਦੀ ਭੂਰ ਹੋਵੇ, ਛੱਟਾ ਹੋਵੇ, ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਉਹਦੀ ਆਪਣੀ ਗਾਰੰਟੀ ਜੇ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਕਿਸੇ ਰਕਮ ਦਾ ਚੁਆਈ ਦੇ ਵਿੱਚ ਕੋਈ ਡਿਫੈਕਟ ਨਹੀਂਗਾ, ਭੂਰ ਜਾਂ ਛੱਟਾ ਹੋਇਆ ਤੇ ਡਾਕਟਰਾਂ ਦਾ ਵੀ ਆਪਣੀ ਜ਼ਿੰਮੇਵਾਰੀ ਆ।
ਵੱਡੇ ਕੱਦ ਦੀ ਜੇ, ਇਹ ਨਾ ਕੋਈ ਆਖੇ ਵੇਖ ਲਓ ਹਾਈਟ ਮੇਰੀ ਕਿੱਡੀ ਆ ਤੇ ਕਿੱਡੇ ਕੱਦ ਦੀ ਵੱਛੀ ਆ।
ਹਾਂ, ਓਵਰਆਲ ਸਾਰੀ ਵੱਛੀ ਚੰਗੀ ਆ।
ਹਾਂਜੀ,
ਸੋ ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ। ਚਵਾ ਚਬੂ ਦੀ ਚੰਗੀ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਲਾਗੇ ਤੋਂ ਦਿਖਾ ਦਿੰਨੇ ਆ ਬੰਨ ਕੇ, ਡਾਕਟਰ ਸਾਹਿਬ ਬੰਨਦੇ ਆ ਜੀ ਇੱਕ ਵਾਰੀ, ਤੇ ਲਾਗੇ ਤੋਂ ਥਣ ਵਿਖਾ ਦਿੰਨੇ ਆ, ਸਪੇਸ ਵੰਡ ਤੁਹਾਨੂੰ ਸਮਝ ਆ ਜਾਊਗੀ। ਆਹ ਦੇਖੋ, ਸੋ ਵਿਰਲਾ ਬੁਰਲਾ ਬਹੁਤ ਵਧੀਆ, ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਕੋਈ ਭਰਾ ਈਜ਼ੀਲੀ ਚਵਾਈ ਕਰ ਸਕਦਾ।
ਆ ਵੇਖੋ
ਬਾਕੀ ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਬਹੁਤ ਜ਼ਿਆਦੀਆਂ
ਠੰਡੀ ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਵੇ ਸੰਧੂ ਸਾਹਿਬ। ਬਾਕੀ ਦਾ ਪਹਾੜ ਵਾਲਾ ਲੇਵਾ ਸੰਧੂ ਸਾਹਿਬ ਪਿੱਛੋਂ ਵੀ ਚੈੱਕ ਕਰਾ ਲਓ, ਜਿਹੜਾ ਲੇਵਾ ਚਾਹੀਦਾ ਇਹਨੂੰ ਉਹੀ ਲੇਵਾ ਲੱਗਾ, ਤੂੰ ਤੱਕ ਲੇਵਾ ਹੈ, ਟੱਚ ਕਰਦਾ ਹੈ।
ਆਂਦੀ ਕੁਛ ਨਹੀਂ ਜੀ। ਹਾਂ, ਫਾੜੀ ਵਾਲਾ ਹੈ, ਬਹੁਤ ਵਧੀਆ।
ਹਾਂਜੀ,
ਡਾਕਟਰ ਸਾਹਿਬ, ਇਹਦੀ ਕੀਮਤ ਡਿਮਾਂਡ ਕੀ ਕਰਤੀ?
ਕੀਮਤ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ 90,000 ਦੀ ਜੱਸ ਨੂੰ ਦੇ ਦਾਂਗੇ।
90,000 ਦੀ।
ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ। ਸੂਸਵਾ ਬੱਚਾ ਵੇਖੋ ਜੀ ਬਾਕੀ ਕਿੱਡਾ ਵੱਡਾ, ਨਹੀਂ ਤੇ ਗੱਬਨ ਦਾ ਇੰਨਾ ਰੋਬ, ਮੇਰੇ ਤੋਂ ਗੱਬਨ ਦੀ ਵੀਡੀਓ ਭਾਵੇਂ ਮੰਗਾ ਲਿਓ, ਫਾਰਮ ਚੋਂ ਲਈਆਂ ਵੈੜਾਂ ਆਪਾਂ ਤਿੰਨ ਹੀ।
ਬਾਕੀ ਠੀਕ ਆ ਜੀ, ਠੀਕ ਆ।
ਹਾਂਜੀ,
ਬਾਕੀ ਮਾਨਤਾਨ ਡਾਕਟਰ ਕੱਲੇ ਕੱਲੇ ਪਸ਼ੂ ਤੁਹਾਨੂੰ ਆਪਾਂ ਕਹਿੰਦੇ ਕਿ ਵੀ ਜਿੰਨੇ ਰੇਟ ਵੀ ਕਰਨੇ ਆ ਡਿਮਾਂਡ ਕਰਨੀ ਆ।
ਕਰਾਂਗੇ ਸੰਧੂ ਸਾਹਿਬ ਜੇ ਆਪਾਂ ਨਹੀਂ ਸੰਧੂ ਸਾਹਿਬ ਜੇ ਕੋਈ ਦੂਰੋਂ ਆਉਂਦਾ ਨਾ, ਆਪਾਂ 2-4 ਹਜ਼ਾਰ ਦਾ ਉਹਦਾ ਵੈਸੇ ਹੀ ਰੱਖ ਦਈਦਾ ਵੀ ਚਲੋ ਉਹਨੂੰ ਭਾੜਾ ਪੈਣਾ ਜਾਂ ਕੋਈ ਇਹੋ ਜਿਹਾ ਚੱਕਰ, ਆਪਾਂ ਮਾਣ ਕਰੀਦਾ ਜੀ।
ਹਾਂ ਹਾਂ, ਲਓ ਵੀ ਭਰਾਵੋ, 90,000 ਦੇ ਵਿੱਚੋਂ ਛੋਟ ਛੱਪੇ ਹੋਣਗੇ, ਠੀਕ ਆ ਜੀ।
ਹਾਂਜੀ,
ਤੇ ਇੱਧਰ ਬਹੁਤ ਵਧੀਆ ਚੰਗੀ ਵੱਛੀ ਤੁਹਾਨੂੰ ਦਿਖਾਤੀ ਆ। ਸੈਕਿੰਡ ਨੰਬਰ ਤੇ ਇੱਧਰ ਵੇਖੋ, ਨਸਲ ਬਰੀਡ ਦੇ ਵਿੱਚ ਇਹ ਵੀ ਵੱਛੀ ਬਾ ਕਮਾਲ ਆ।
ਪਿਓਰ HF ਦੀ ਸੰਧੂ ਸਾਹਿਬ ਆ ਵੇਖ ਲਓ, ਕੜੀ ਵੀ ਫਾਰਮ ਦੀ, ਫਾਰਮ ਦੇ ਵਿੱਚੋਂ ਹੀ ਚਾਰ ਦੰਦ ਪਿਓਰ ਫੇਸ ਚੌਗੀ ਵੱਛੀ ਜੇ, ਸੂਈ ਨੂੰ ਅੱਜ ਚੌਥਾ ਦਿਨ ਜੇ ਤੇ 19-20 ਲੀਟਰ ਜਿਹੜਾ ਦੁੱਧ ਹੈ ਇਹਦੇ ਥੱਲੇ।
ਹਾਂਜੀ, ਇਹ ਚੌਕੀ ਵੱਛੀ ਆ। ਹਾਂਜੀ, ਇਸ ਵਕਤ ਲਓ ਜੀ ਕੱਚਾ ਦੁੱਧ ਮੰਨ ਲਿਓ, ਠੀਕ ਆ ਜੀ, ਕੱਚਾ ਬੋਲਾ ਮੰਨ ਲਿਓ ਮੇਰਾ ਭਰਾ।
ਹਾਂਜੀ, ਚੌਥੇ ਦਿਨ ਦੀ ਸੂਈ ਥੱਲੇ
ਚੌਥਾ ਦਿਨ ਹੈ ਤੇ ਚੌਗੀ ਮੂੰਹੋਂ ਦੰਦੀ ਆ।
ਚੌਗੀ ਅਰੇ ਬਹੁਤ ਚੰਗੀ ਮਗਰ ਵੱਛਾ ਜੇ ਤੇ ਬੜੀ ਚੰਗੀ ਬਰੀਡ ਦੀ ਖੁਰ ਪਿਓਰ HF ਦੀ
ਮਗਰ ਕੀ ਬੱਚਾ? ਆ ਹਾਂ, ਲਿਆ ਵੀ ਡਾਕਟਰ ਇਹ ਬਾਹਰ ਕੱਢ ਕੇ ਵਿਖਾਈਏ।
ABS ਸੀਮਨ ਦੀ ਜੇ।
ABS ਦੀ ਆ।
ਹਾਂਜੀ,
ਲਓ ਵੀ ਦੋਸਤੋ, ABS ਸੀਮਨ ਦੀ ਆ, ਸਟੇਟ ਪਠਾ, ਬਿਲਕੁਲ ਛੋਟਾ ਕੰਨ, ਬੋਦੀ ਵਾਲੀ ਵੱਛੀ ਆ, ਕੱਦ ਵੱਡਾ। ਬਾਕੀ ਥੱਲਿਓਂ ਲੇਵੇ ਹਵਾਨੇ ਦੀ ਬੜੀ ਬਾ ਕਮਾਲ, ਖੂਬਸੂਰਤ ਹੱਥੀ ਮੁੱਠੀ ਦਾ ਥਣ।
ਫਿਕਸ ਲੇਵਾ ਸੰਧੂ ਸਾਹਿਬ, ਫਿਰ ਜੇ ਉਮਰ ਦੇ ਹਿਸਾਬ ਨਾਲ ਜੇ ਇਹਦੀ ਗੱਲ ਕਰੀਏ ਤੇ ਵੇਖੋ ਲੇਵਾ ਵੀ ਕਿਹੜਾ ਲੱਗਾ ਤੇ ਇੱਕ ਵਾਰੀ ਫੇਸ ਕੁਆਲਿਟੀ ਇਹਦੀ ਚੈੱਕ ਕਰਿਓ ਵੀ ਕਿਹੜੀ ਫੇਸ ਕੁਆਲਿਟੀ, ਮਹਾਰਾਜ ਨੇ ਇੰਨੀ ਹੁਸਨ ਲਾਇਆ ਜੀ ਇਹਨੂੰ।
ਹਾਂ, ਨਹੀਂ, ਚੰਗੇ ਸੀਮਨ ਚੰਗੇ ਦੀ ABS ਦੀ ਤੁਸੀਂ ਦੱਸਣ ਡਏ ਜੇ ਹੈ।
ਬਰੂਡ ਸੀਮਨ ਦੀ ਸੰਧੂ ਸਾਹਿਬ।
ਆ ਬਾਕੀ ਬਿਲਕੁਲ ਮੋਟੇ ਡੱਬ ਨੇ, ਵਾਈਟ ਦੇ ਵਿੱਚ ਬਲੈਕ ਮੋਟੇ ਡੱਬ ਆ ਤੇ ਚੰਗੀ ਚਵਾਈ ਕਰਾ ਜੂਗੀ ਵੱਛੀ ਪਹਿਲੇ ਸੂਏ।
ਆ ਵੇਖਿਓ, ਫਿਰ ਚਾਰੇ ਦੰਦ ਜਿਹੜੇ ਉਹ ਆਪਣੀ ਗਰੰਟੀ ਜੇ।
ਠੀਕ ਹੈ ਜੀ। ਲਓ ਵੀ ਕਨਫਰਮ ਆ ਦੋਸਤੋ, ਮੂੰਹੋਂ ਦੰਦੀ ਕਨਫਰਮ, ਚੌਗੀ ਚਾਰ ਦੰਦ ਵੱਛੀ ਆ।
ਚੌਗੀ ਦੇ ਵਿੱਚ ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਕੋਸ਼ਿਸ਼ ਆਪਣੀ ਇਹੋ ਰਹਿਣੀ ਹੁਣ ਵੀ ਚੰਗੀ ਗਾਵਾਂ ਲਿਆ ਕੇ ਚੰਗਾ ਹੀ ਮਾਲ ਵਿਖਾਈਏ, ਤੁਹਾਡੇ ਨਾਲ ਜੁੜੇ ਆਪਾਂ ਤੁਹਾਡੇ ਚੈਨਲ ਨਾਲ।
ਆਹਾ ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ, ਉਡੀਕ ਹੁੰਦੀ ਹੈ ਭੈਣ ਭਰਾਵਾਂ ਨੂੰ ਵੀ ਚੰਗੇ ਸੁਥਰੇ ਪਸ਼ੂ ਆਉਣ।
ਸੰਧੂ ਸਾਹਿਬ ਆਪਾਂ ਮਾੜੀ ਗਾਂ ਨਹੀਂ ਲਿਆਂਦੀ ਕਦੀ, ਐਵੇਂ ਕਹੀਏ ਜਿਸ ਤਰ੍ਹਾਂ ਮਰਜ਼ੀ ਕੋਈ ਤੋਕੜ ਜਾਂ ਤੋਕੜ ਗੱਭਣ ਬਹੁਤ ਘੱਟ ਲੈਣੇ, ਤੁਹਾਨੂੰ ਵੀ ਪਤਾ ਵੀ ਚੰਗੀਆਂ ਹੀ ਵੱਛੀਆਂ ਲਿਆਈਦੀਆਂ ਮਾਲਕ ਦੀ ਕਿਰਪਾ ਨਾਲ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਜੀ, ਮਾਲ ਜ਼ਿਆਦਾਤਰ ਦੋਸਤੋ ਸੋਇਆ ਸੋਇਆ ਹੀ ਹੁੰਦਾ ਹੈ, ਬਾਕੀ ਵਿਕਰੀ ਦੇ ਵਿੱਚ ਵੀ ਹੈਗਾ ਕੋਈ ਭਰਾ ਆ ਕੇ।
ਥੋੜੀ ਜਿਹੀ ਕੋਸ਼ਿਸ਼ ਰਹਿ ਨਹੀਂ ਸੰਧੂ ਸਾਹਿਬ, ਆਪਾਂ ਪਹਿਲੇ ਦਿਨ ਵੀ ਗੱਲ ਕੀਤੀ ਵੀ ਸੂਈ ਗੱਲ ਹੀ ਹੈ, ਚਲੋ ਜਦੋਂ ਨਹੀਂ ਮਿਲਦੀ ਫਿਰ ਆਪਾਂ ਗੱਭਣ, ਉਹ ਵੀ ਬਾਹਲੀ ਚੰਗੀ ਵੱਛੀ ਹੋਵੇ ਗੱਭਣ ਫਿਰ ਪਾਸ ਕਰਕੇ ਵਧੀਆ।
ਹਾਂ
ਆਹ ਵੇਖੋ ਜੀ, ਫਿਰ ਇੰਨੀ ਪਿਆਰੀ ਵੱਛੀ ਮੈਂ ਨਹੀਂ ਜ਼ਿੰਦਗੀ 'ਚ ਵੇਖੀ।
ਹਾਂ, ਨਹੀਂ ਨਹੀਂ, ਬਹੁਤ ਖੂਬਸੂਰਤੀ ਆ, ਬਿਊਟੀ ਬਿਊਟੀ ਬਹੁਤ ਚੰਗੀ ਆ। ਆਹੋ, ਪਹਿਲਾਂ ਨਹੀਂ ਕਦੀ ਵੇਖੀ ਤੇ ਅੱਜ ਵੇਖ ਵਾਰ-ਵਾਰ ਮੇਰਾ ਵੀਰ।
ਸੰਧੂ ਸਾਹਿਬ ਪਤਾ ਕੀ ਚੱਕਰ ਜੇ, ਦੁੱਧ ਦੇ ਥੱਲੇ ਜ਼ਿਆਦਾ ਹੀ, ਤੁਹਾਨੂੰ ਪਤਾ ਜਦੋਂ ਫਾਰਮ ਦੇ ਵਿੱਚੋਂ ਡੰਗਰ ਆਉਂਦਾ ਨਾ ਖੁੱਲਾ ਖੱਲਾ ਰਹਿੰਦਾ ਏ, ਬਾਕੀ ਪੱਠੇ ਦੇ ਲੱਗੀ ਵਧੀਆ, ਕੋਈ ਚੱਕਰ ਹੀ ਨਹੀਂ ਆ, ਤੇ ਦੁੱਧ ਘਟ ਜਾਂਦਾ।
ਹਾਂ ਹਾਂ ਹਾਂ,
ਦੁੱਧ ਸਗੋਂ 22-23 ਲੀਟਰ ਹੀ ਇਹਦੇ ਥੱਲੇ, 19-20 ਲੀਟਰ ਚਵਾ ਦੂੰਗਾ ਜੀ।
ਠੀਕ ਆ। ਹੁਣ ਕਿੰਨਾ ਚਵਾਵਾਂਗੇ? 19-20 ਲੀਟਰ।
ਹਾਂਜੀ,
ਲਓ ਵੀ 19-20 ਲੀਟਰ ਦੋਸਤੋ ਇਹਦੇ ਥੱਲੇ ਡਾਕਟਰ ਦੁੱਧ ਦੱਸਣ ਡਿਆ ਵੀ ਜਿਹੜਾ ਹੁਣ ਮੌਕੇ ਤੇ ਚਵਾ ਦੇਣਾ ਤੁਹਾਨੂੰ, ਠੀਕ ਆ। ਸੋ ਅੱਜ ਚੌਂਕ ਦਿਨਾਂ ਦੀ ਸੂਈ ਆ। ਬਾਕੀ ਥਣ ਇੱਕ ਵਾਰੀ ਤੁਹਾਨੂੰ ਇਧਰੋਂ ਦਿਖਾਉਣੇ ਆਪਾਂ, ਵੇਖੋ ਬੈਕ ਸਾਈਡ ਤੋਂ ਵੇਖੋ, ਥਣ ਵੈਸੇ ਪੂਰਾ ਹੱਥੀ ਚੋਣ ਚਵਾ ਵਾਲਾ ਜਿਹੜਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ। ਫਾੜੀ ਵਾਲਾ ਚੱਡਾ।
ਚਵਾਈ ਬੜੀ ਸੰਧੂ ਸਾਹਿਬ, ਉਹਦੀ ਆਪਣੀ ਗਰੰਟੀ ਏ।
ਤੇ ਡਾਕਟਰ ਦਾ ਲੈਣ ਦੇਣ ਦੱਸ ਕੀ ਕਰਦਾ?
ਸੰਧੂ ਸਾਹਿਬ ਸੇਮ ਹੀ ਮੁੱਲ 'ਚ ਇਹ ਵੀ ਦੇ ਦਾਂਗੇ।
90
ਹਾਂਜੀ, ਹਾਂ ਨਹੀਂ ਸੰਧੂ ਸਾਹਿਬ ਉਮਰ ਦੇ ਹਿਸਾਬ ਨਾਲ ਚਾਰ ਦੰਦ ਆ ਤੇ ਫਿਰ ਵੇਖੋ ਜੀ ਕੁਆਲਿਟੀ ਦੇ ਹਿਸਾਬ ਨਾਲ ਨਹੀਂ ਜ਼ਿਆਦਾ ਨਹੀਂ ਸੰਧੂ ਸਾਹਿਬ, ਬਰੀਡ ਵਾਈਜ਼ ਪੈਸੇ ਮੰਗਣੇ, ਬਰੀਡ ਦਾ ਹੀ ਪੈਸਾ ਜੀ, ਬਰੀਡ ਬੜੀ।
ਜ਼ਿਆਦੇ ਨਹੀਂ ਹੋ ਗਏ ਕਿ? ਨਹੀਂ, ਉਮਰ ਦੇ ਹਿਸਾਬ ਨਾਲ ਹੀ ਗੱਲ ਕਰਦਾ ਪਿਆ, ਉਮਰ ਦੇ ਹਿਸਾਬ ਨਾਲ ਤਾਂ ਗਾਂ ਦੂਜੇ ਤੀਜੇ। ਠੀਕ ਆ ਜੀ, ਠੀਕ ਆ, 90,000। ਲਓ ਜੀ, 90,000 ਦੋਸਤੋ ਦੀ ਮੰਗ ਆ।
ਹਾਂਜੀ ਹਾਂਜੀ,
ਬਾਕੀ ਜਿੱਥੇ ਵੀ ਕਿਸੇ ਭਰਾ ਦਾ ਲੈਣ ਦੇਣ ਤੈਅ ਪੈਂਦੀ ਤੁਸੀਂ ਬਿਠਾ ਲਿਓ, ਠੀਕ ਆ। ਚੰਗੀ ਵੱਛੀ ਆ, ਭਰਾ ਕੋਈ ਛੱਡ ਕੇ ਨਹੀਂ ਜਾਂਦਾਗਾ, ਸਫਾਈਆਂ ਸਫਾਈਆਂ ਬਹੁਤ ਨੇ। ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਡਾਕਟਰ ਇੱਕ ਆਹ ਵੈੜ ਆ ਗਈ ਆ।
ਇਹ ਸੰਧੂ ਸਾਹਿਬ ਵੱਛੀ ਮਗਰ ਜੇ ABS ਸੀਮਨ ਦੀ, ਤੇ ਇਹ ਪਰਸੋਂ ਸੂਈ ਜੇ, 16 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੇ।
ਓਕੇ, ਹਾਂਜੀ। ਅੱਛਾ, ਮਗਰ ਵੱਛੀ ਇਹਦੇ।
ਹਾਂਜੀ, ਤੇ ਪਿਛਲੇ ਸੂਏ ਦਾ ਰਿਕਾਰਡ ਵੀ ਚੰਗਾ ਸੀ, 22-23 ਲੀਟਰ ਪਲੂਨ ਦਾ ਦੁੱਧ ਰਿਹਾ ਜੀ।
ਅੱਛਾ ਜੀ, ਹੁਣ 15-16 ਸਟਾਰਟਿੰਗ ਆ।
ਹਾਂਜੀ ਹਾਂਜੀ, 16 ਲੀਟਰ।
ਲਓ ਜੀ, 15-16 ਤੋਂ ਸਟਾਰਟਿੰਗ ਆ, ਠੀਕ ਆ ਜੀ।
ਛਿੱਗੀ ਜੇ, ਛਿੱਗੀ ਆ ਵੇਲੋ, ਆ ਵੇਲੋ ਜੀ।
ਹੈ ਕੰਨੀਆਂ ਅਜੇ ਬਰਾਬਰ ਨਹੀਂ ਕੀਤੀਆਂ ਹਨਾ, ਠੀਕ ਆ।
ਹਾਂ
ਤੋਰ ਦੇ ਡਾਕਟਰ। ਲਓ ਵੀ ਦੋਸਤੋ, ਸੈਕਿੰਡ ਟਾਈਮਰ ਦੂਜਾ ਸੂਆ ਵੈੜ ਸੂਈ ਆ, ਵੱਛੀ ਨੂੰ ਜਨਮ ਦਿੱਤਾ, ਮਗਰ ਵੱਛੀ ਆ। ਸੋ ਬੌਲੇ ਦੀ ਸਟਾਰਟਿੰਗ 15 16 16 ਕਿਲੋ ਆ।
ਸੰਧੂ ਸਾਹਿਬ ਇੱਕ ਇਹਦੀ ਖਾਸੀਅਤ ਬੜੀ ਵਧੀਆ ਜੇ, ਇਹਨੂੰ ਬੱਚਾ ਲਾਇਓ ਬਾਲਟੀ ਥੱਲੇ ਰੱਖ ਦਿਓ, ਇੰਨੀ ਪੋਲੀ ਜੇ। ਗਿਣਤੀ ਦਾ ਟਾਈਮ ਲਾ ਲਿਓ 1.5 ਮਿੰਟ।
ਅੱਛਾ ਅੱਛਾ, ਵੀ ਕਿਲੋ ਕਾ ਆਪ ਚੋਲਿਆ, ਕਿਲੋ ਕੋ ਵੈਸੇ ਭਰ ਦਿੰਦੀ ਹੈ।
ਬੜੀ ਮਾਲਕ ਦੀ ਕਿਰਪਾ, ਚਵਾਈ ਇੰਨੀ ਜ਼ਿਆਦਾ ਲੱਗੀ, ਮੈਂ ਬੜੀਆਂ ਘੱਟ ਗਾਵਾਂ ਨੂੰ ਵੇਖੀ ਆ ਵੀ ਪੋਲੀ ਜ਼ਿਆਦੀ ਹੈਗੇ।
ਹਾਂ, ਚੰਗੀ ਆ।
ਜਿਸ ਤਰ੍ਹਾਂ ਆਪਾਂ 5-6 ਸਾਲਾਂ ਦਾ ਬੱਚਾ ਨਹੀਂ ਹੁੰਦਾ, ਉਹਨੂੰ ਕਹੀਏ ਵੀ ਐ ਨੱਪ ਦੇ, ਉਹ ਗੱਲ ਜੇ ਦੀ।
ਆ ਮਾੜੀ ਫੇਸ। ਹਾਂਜੀ ਹਾਂਜੀ, ਆ ਵੀ ਬੱਚਾ ਬਹਿ ਕੇ ਵੀ ਚੁਆਈ ਕਰ ਸਕਦਾ। ਬਾਕੀ ਥਣ ਬਹੁਤ ਸੋਹਣਾ ਲੱਗਾ।
ਉਹ ਆਪਣਾ ਅੰਕਲ ਹੀ ਉਹ ਨਹੀਂ ਹੁੰਦਾ ਪਾ ਪਾ ਵਾ, ਉਹ ਹੀ ਅੱਜ ਚਵਾਈ ਲੱਗੀ ਆ।
ਹਾਂ ਹਾਂ, ਅੱਛਾ, ਪਾਪੂ ਪਾਪੂ ਵਾਲਾ ਕੰਮ ਹੀ ਫਿਰ ਤੇ।
ਲਓ ਜੀ, ਠੀਕ ਆ ਜੀ। ਸੋ ਥਣ ਬਹੁਤ ਸੋਹਣਾ ਦੋਸਤੋ, ਰੋਕ ਰੋਕ ਦਾ ਥਣ ਆ ਕਰਮ ਵਾਲੀ ਨੂੰ, ਤੇ ਈਜ਼ੀਲੀ ਕੋਈ ਭਰਾ ਚਵਾਈ ਕਰ ਸਕਦਾ, ਕੋਈ ਭੈਣ ਚਵਾਈ ਕਰ ਸਕਦੀ ਆਰਾਮ ਨਾਲ ਬੈਠ ਕੇ, ਠੀਕ ਆ। ਤੇ ਮੁੱਠੀ ਮੁੱਠੀ ਥਣ ਲੱਗਾ, ਠੀਕ ਆ।
ਚਵਾਈ ਮੈਂ ਨਾ ਸੰਧੂ ਸਾਹਿਬ, ਮੈਂ ਬੜੀ ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਜੇ, ਵੇਖੋ ਫਿਰ ਕੁਆਲਿਟੀ 'ਚ ਬੜੀ ਜ਼ਿਆਦੀ ਵੈੜ ਆ ਤੇ
ਹਾਂ, ਬਿਲਕੁਲ। ਸੋ ਪਿੰਡੇ ਪੁੰਡੇ ਦੀ ਵੀ ਪੂਰੀ ਨਿੱਗਰ ਆ।
ਨਾੜਾ ਨੂੜਾ ਲੇਵੇ 'ਚ ਵੇਖੋ ਜੀ ਕਿੰਨੀਆਂ ਜ਼ਿਆਦੀਆਂ ਵਾ।
ਹਾਂ, ਚੰਗੀ ਆ, ਬਹੁਤ ਵਧੀਆ, ਚੰਗੀ ਸ਼ਾਨਦਾਰ ਦੋਸਤੋ ਹਵਾਨੇ ਚੱਡੇ, ਸਾਫ ਸੁਥਰੇ ਲੇਵੇ ਦੇ ਵਿੱਚ।
ਬਰੀਡ ਦੇ ਵਿੱਚ ਆਪਾਂ ਲਿਆਉਂਦੇ ਜਰਾ ਮਾਲ ਜੀ ਸੰਧੂ ਸਾਹਿਬ, ਥੋੜੀ ਕੋਸ਼ਿਸ਼ ਆ ਦੂਜੇ ਤੀਜੇ ਮਹੀਨੇ ਤੱਕ
ਨਹੀਂ, ਚੰਗਾ ਮਾਲ ਲਈਏ, ਚੰਗਾ ਮਾਲ ਲੈ ਕੇ ਹਾਜ਼ਰ ਕਰੀਏ ਸਾਰਿਆਂ ਦੇ ਸਾਹਮਣੇ।
ਹਾਂਜੀ ਹਾਂਜੀ, ਆ ਬੋਦੀ ਵਾਲੀ ਇਹ ਵੀ ਵੇਖ ਲਓ, ਫੇਸ ਕੁਆਲਿਟੀ ਦੀ ਗੱਲ ਕਰੀਏ, ਫੇਸ ਕੁਆਲਿਟੀ ਬੜੀ ਵਧੀਆ, ਬੋਦੀ ਵਾਲੀ ਵੱਛੀ ਆ।
ਹਾਂ, ਠੀਕ ਹੋ ਗਿਆ ਜੀ।
ਹਾਂਜੀ,
ਤੇ ਡਾਕਟਰ ਸਾਹਿਬ, ਬੱਚਾ ਮਗਰ ਦੇ ਫੀਮੇਲ ਕਾਫ ਆ, ਕੱਟੀ ਵੱਛੀ ਆ ਨਾ, ਵੱਛੀ ਆ।
ਬੱਚੀ ਬੱਚੀ। ਹਾਂਜੀ
ਤੇ ਇਹ ਕੀ ਮੁੱਲ ਦੀ ਆ, ਦਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ, ਇਹ ਜਾਇਜ਼ ਦੇ ਦੇਣੇ 85,000 ਦੀ ਜੱਸ ਨੂੰ ਦੇ ਦਾਂਗੇ।
85,000 ਦੀ।
ਹਾਂਜੀ
ਠੀਕ ਹੈ ਜੀ।
ਹਾਂਜੀ
ਦੁੱਧ ਨਾਰਮਲ ਚਵਾ ਜੂਗੇ ਇੱਥੋਂ ਤੱਕ 18 20 ਲੀਟਰ।
ਸੰਧੂ ਸਾਹਿਬ, ਮੇਰੀ ਗੱਲ ਸੁਣੋ, ਜੇ ਇਹਨੇ ਨਹੀਂ ਨਾ ਚਵਾਉਣਾ ਫਿਰ ਲੇਵੇ ਤੇ ਨਾੜਾ ਨੂੜਾ ਵੀ ਚੈੱਕ ਕਰ ਲਓ, ਕਿੰਨੀ ਖਬਰਦਾਰ ਵਹਿੜ ਆ ਜੀ।
ਹਾਂ,
ਥਣ ਦੀ ਗੱਲ ਕਰੀਏ, ਥਣਾਂ 'ਚ ਵੀ ਗੈਪ ਹੈਗਾ, ਜਿਹੜੀ ਚੀਜ਼ ਚਾਹੀਦੀ ਉਹ ਸਾਰਾ ਹੈਗਾ ਜੀ। ਵਿੱਚ ਹਾਂਜੀ ਹਾਂਜੀ, ਫਿਰ ਚਵਾਈ ਦੀ ਤੁਹਾਨੂੰ ਮੈਂ ਆਖਣ ਡਿਆ ਜੀ,
ਕਿੰਨਾ ਕਿੰਨਾ ਪਿੱਛੇ ਲੇਵਾ ਕੱਢਣ ਡਈ ਆ, ਚੰਗੀ ਆ। ਤੇ ਬਾਕੀ ਦੋਸਤੋ ਇਸ ਮੌਕੇ ਤੇ ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਬੜੀ ਸੋਹਣੀ ਆ, ਨਿੱਗਰ ਪਿੰਡੇ ਦੇ ਵਿੱਚ, ਲੰਬਾਈ ਲੰਬੂਈ ਪੂਰੀ ਆ।
ਲੰਮੀ ਬੜੀ ਏ ਤੇ ਵੱਛੀ ਵੇਖੋ, ਕੰਨ ਵੇਖੋ ਹੁਣ ਤੋਂ ਹੀ
ਤੇ ਦੂਜਾ ਸੂਆ ਕੰਨੀਆਂ ਬਰਾਬਰ ਕਰਦੀ ਪਈ ਆ, ਮਗਰ ਵੱਛੀ ਵੀ ਤੋਹਫਾ ਹੀ ਆ।
ਵੱਛੀ ਬੜੀ ਚੰਗੀ। ਹਾਂਜੀ,
ਠੀਕ ਆ ਜੀ, ਬਹੁਤ ਵਧੀਆ। ਤੇ ਇੱਧਰ ਅੱਗੇ ਸੈਕਿੰਡ ਨੈਕਸਟ ਹੋ ਗਈ ਦੋਸਤੋ।
ਤੇ ਇਹ ਸੰਧੂ ਸਾਹਿਬ ਕ੍ਰਾਸ ਦੇ ਵਿੱਚ ਜੇ, ਸੂਈ ਨੂੰ 8 ਦਿਨ ਹੋ ਗਏ ਆ, 16 ਲੀਟਰ ਦੁੱਧ ਜੇ, ਤੇ ਇਹ HF cross.
ਹਾਂਜੀ ਹਾਂਜੀ ਹਾਂਜੀ, HF cross ਆ, ਮਗਰ ਵੱਛਾ ਇਹਦੇ।
ਹਾਂਜੀ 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 ਬੱਚਾ, ਹਾਂਜੀ, 8-10 ਦਿਨਾਂ ਦੀ ਸੂਈ ਆ, ਤੁਸੀਂ 10 ਦਿਨ ਹੀ ਮੰਨ ਲਓ ਨਾ 8 ਦਿਨ ਕਹਿ ਜੀ।
16 ਕਿਲੋ ਦੁੱਧ, 10 ਦਿਨਾਂ ਦੀ ਸੂਈ ਆ, 8-10 ਦਿਨਾਂ ਦੀ। ਲਓ ਜੀ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸੂਆ ਕੋਈ ਵੀਰ ਦੂਜਾ ਮੰਨ ਲੇ, ਠੀਕ ਆ ਜੀ।
ਵੇ ਥਣ ਵੇਖੋ ਜੀ ਇਹਨੂੰ ਕਿੰਨਾ ਸੋਹਣਾ ਲੱਗਾ ਪਿਆਰਾ।
ਹਾਂ ਬਿਲਕੁਲ।
ਇਹ ਨਾ ਮੱਝ ਵਰਗੀ ਚਵਾਈ ਜੇ ਤੇ ਮੱਝ ਹੀ ਜੇ,
ਹਾਂ, ਮੈਂ ਮਾਝੀ ਆ ਵੀ ਥਣ ਮੱਝਾਂ ਵਾਲਾ ਲੱਗਾ ਕਰਮ ਵਾਲੀ ਨੂੰ ਕਿ।
ਫੈਨ ਫੂਨ ਬੜੀ ਚੰਗੀ ਆਉਂਦੀ, ਬਾਕੀ ਗਰਮੀ ਗੁਰਮੀ ਦੀ ਵਧੀਆ। ਦੇਖੋ ਕੱਦ ਕੁੱਦ ਦੀ ਕਿੱਡੀ ਹਾਈਟ ਵੀ ਚੰਗੀ ਆ।
ਹਾਂ ਹਾਂ, ਸੂਆ ਜੋ ਦੂਜਾ ਹੋ ਗਈ ਹੈ।
ਹਾਂ ਦੂਜਾ ਹੈਗਾ ਸੰਧੂ ਸਾਹਿਬ, ਕੋਈ ਦੂਜਾ ਮੰਨ ਲੈ ਤੀਜਾ ਮੰਨ ਲੈ ਸੰਧੂ ਸਾਹਿਬ, ਆਪਣੀਆਂ ਕਿਹੜੀਆਂ ਘਰ ਦੀਆਂ ਵਾ ਉਹ ਅੰਦਾਜ਼ਾ।
ਹਾਂ
ਬਾਕੀ ਆਪਾਂ ਵਹਿੜ ਗਾਂ ਹੀ ਜਾਰੀ ਲਈਦੀ, ਉਹ ਤਾਂ ਦਿਖਣ ਜਾ ਵੀ ਵਹਿੜ ਗਾਂ ਹੀ ਆ।
ਹਾਂ
ਬਾਕੀ ਵਹਿੜਾਂ ਵੇਖੋ ਚੈੱਕ ਕਰੋ ਵੀ ਨਗੀਨੇ ਹੀ ਲੈ ਕੇ ਆਏ ਆ ਇੱਕ ਤੋਂ ਇੱਕ।
ਹਾਂ, ਠੀਕ ਆ ਜੀ। ਦੋਵਾਂ ਇਸ ਵਕਤ 16 ਕਿਲੋ।
ਹਾਂਜੀ ਹਾਂਜੀ, ਚਵਾ ਕੇ ਵੱਧ ਦੇਵਾਂਗੇ ਤੇ ਚਵਾਵਾਂਗੇ।
ਆਹੋ, ਨਹੀਂ ਨਹੀਂ, ਸਵਾਦ ਆ ਵੀ ਕਿਲੋ ਖੰਡ ਵੱਧ ਚੋਣ ਅੱਗੋਂ ਅਗਲੇ ਘਰੋਂ ਨਿਕਲੇ ਤੇ ਫਿਰ ਸਵਾਦ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 16 ਕਿਲੋ ਦੇ ਥੱਲੇ ਇਸ ਵਕਤ ਦੁੱਧ ਆ, ਠੀਕ ਆ ਜੀ। 8 ਕੁ ਦਿਨਾਂ ਦੀ ਸੂਈ ਆ, 10 8 ਦਿਨਾਂ ਦਾ ਕੋਈ ਸੂਆ ਮੰਨ ਲੇ। ਮਗਰ ਵੱਛਾ ਇਹਦੇ ਮੇਲ ਕਾਫ ਆ, ਠੀਕ ਆ ਜੀ। ਸੋ ਇਧਰੋਂ ਇੱਕ ਵਾਰੀ ਲਾ ਕੇ ਆਪਾਂ ਤੁਹਾਨੂੰ ਥਣ ਫੇਰ ਦਿਖਾ ਦਈਏ। ਆਹ ਵੇਖੋ ਜੀ, ਸੋ ਮੋਟੇ ਥਣ ਆ, ਦੂਹਰਾ ਥਣ ਲੱਗਾ ਕਰਮ ਵਾਲੀ ਨੂੰ ਵੀ ਬਹੁਤ ਵਧੀਆ।
ਹੁਣ ਸੰਧੂ ਸਾਹਿਬ
ਆਹ ਵੇਖੋ।
ਠੰਡੀ ਸੀਲਸ ਲੱਗ ਗਿਆ, ਜੂੜ ਪਾਉਣਾ ਪਾਇਓ, ਜੇ ਨਹੀਂ ਪਾਉਣਾ ਅਗਲੇ ਦੀ ਮਰਜ਼ੀ ਜੇ, ਇੰਨੀ ਠੰਡੀ ਆ। ਇੱਧਰ ਦੇਖੋ, ਇਹ ਨਹੀਂ ਕੋਈ ਉਹੋ ਜੇ।
ਠੰਡੀ ਸੀਲਸ ਲੱਗ ਗਿਆ। ਇਹ ਦੇਖੋ ਚਵਾਈ ਫਿਰ ਮੋਟੀ ਧਾਰ ਮੱਝਾਂ ਵਰਗੀ ਆਉਂਦੀ ਹੈ।
ਆਹ ਦੇਖੋ ਜੀ। ਹਾਂ
ਇਹ ਨਹੀਂ ਵੀ ਉਹੋ ਜੀ ਗੱਲ ਸੰਧੂ ਸਾਹਿਬ, ਚਾਰੇ ਥਣਾਂ ਦੀ ਇੱਕ ਨੰਬਰ ਦੀ ਚਵਾਈ।
ਹਾਂ, ਇਹਦਾ ਮੁੱਲ ਦੱਸ ਡਾਕਟਰ।
ਸੰਧੂ ਸਾਹਿਬ 75,000 ਦੀ ਜੈਸ ਨੂੰ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰ ਲਈਏ।
75 ਦੀ। ਠੀਕ ਆ ਜੀ। ਲਓ ਜੀ, 75,000 ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਹਾਂ ਨਾ, ਠੀਕ ਆ ਜੀ। ਤੇ ਬਾਕੀ ਵੈੜ ਕ੍ਰੋਸ ਅੰਗ ਦੇ ਵਿੱਚ ਆ, ਗਾਂ ਵੀ ਵਾਧੇ ਦੀ ਆ, ਕੋਈ ਭਰਾ ਜਿਵੇਂ ਸੀਜ਼ਨ ਦੇ ਅਕੋਰਡਿੰਗ ਖਰੀਦਣੀ ਚਾਹੁੰਦਾ।
ਹੁਣ ਸੰਧੂ ਸਾਹਿਬ ਆਪਾਂ ਜਿਹੜੀ ਇਹ ਕੱਲ ਵੱਛੀ ਆਪਾਂ ਲੈ ਕੇ ਭੇਜੀ ਵੀਰ ਨੂੰ, ਉਹ ਵਿਚਾਰਾ ਯੂਕੇ ਦੇ ਵਿੱਚ ਬੈਠੇ ਆ ਜੀ ਇਹ ਵਕਤ, ਤੇ ਉਹਨੇ ਇਸ ਤਰ੍ਹਾਂ ਹੀ ਆਨਲਾਈਨ ਆਪਾਂ ਨੂੰ ਪੇਮੈਂਟ ਪਾਈ ਤੇ ਕੱਲੀ ਮਾਤਾ ਉਹਨਾਂ ਦੇ ਘਰੇ, ਤੇ ਸਵੇਰੇ ਆਪਾਂ ਵੱਛੀ ਲੋਡ ਕੀਤੀ ਆ, ਬਹੁਤ ਕੁਆਲਿਟੀ ਵਾਲੀ ਵੱਛੀ ਦਿੱਤੀ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ,
ਹਾਂਜੀ, ਉਹਨਾਂ ਕਿਹਾ ਵੀ ਗਿਫਟ ਭੇਜਣਾ ਹੈ।
ਠੀਕ ਆ। ਵੀ ਇਸੇ ਤਰ੍ਹਾਂ ਹੀ ਚਲੋ ਭੈਣ ਭਰਾ ਜੁੜਦੇ ਆ, ਸਾਫ ਸੁਥਰਾ ਪਸ਼ੂ ਜਿੱਥੋਂ ਮਿਲਦਾ ਖਰੀਦਦਾ ਅਗਲਾ।
ਹਾਂਜੀ, ਫਾਰਮ ਦੇ ਵਿੱਚ ਵੱਛੀ। ਹਾਂਜੀ ਹਾਂਜੀ, ਆਪਾਂ ਕੋਸ਼ਿਸ਼ ਆਪਣੀ ਇਹੀ ਰਹਿੰਦੀ ਨੇ ਸਾਫ ਸੁਥਰਾ ਮਾਲ ਲਈਏ, ਵਿਸ਼ਵਾਸ ਐਵੇਂ ਨਹੀਂ ਕਰਦੇ ਕੋਈ।
ਅੱਗੇ ਆਪਣੇ ਕੋਲ ਡਾਕਟਰ ਆ ਗਏ ਇੱਕ ਲਾਲ ਰੰਗ ਦੇ ਵਿੱਚ ਆ ਵੈੜ ਆ ਗਈ ਆ।
ਇਹ ਸੰਧੂ ਸਾਹਿਬ ਜਰਸੀ ਦਾ ਕ੍ਰੋਸ ਮੰਨ ਲੇ, ਕੋਈ ਸਾਹੀਵਾਲ ਦਾ, ਥਾਰਕ ਪਾਰਕ ਦਾ ਵੀ ਹੋ ਸਕਦਾ ਜੀ।
ਹਾਂਜੀ, ਹਾਂ, ਠੀਕ ਹੈ ਜੀ। ਲਓ ਜੀ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਤੀਜਾ ਦਿਨ ਜੇ ਤੇ 13 ਲੀਟਰ 14 ਲੀਟਰ ਇੱਥੇ ਦਾ ਬੋਲਾ ਜੇ, ਤੇ ਚਵਾਈ ਮੈਂ ਇਹਨਾਂ ਵੀ ਬੱਚਾ ਛੱਡਣਾ ਛੱਡ ਲਿਓ, ਨਹੀਂ ਛੱਡਣਾ ਨਾ ਇਸ ਤਰ੍ਹਾਂ ਜੂੜ ਪਾ ਕੇ ਬਹਿ ਜਾਓ,
ਆ ਅੱਛਾ ਜੀ, ਆ ਆ ਵੀ ਇਹਨੇ ਕੁਛ ਨਹੀਂ ਆਖਣਾ ਕਰਮ ਵਾਲੀ ਨੇ।
ਬਾਹਰ ਪਹਾੜਾ ਵੀ ਨਹੀਂ ਜੇ ਪਾਉਣਾ, ਇਸ ਤਰ੍ਹਾਂ ਜੂੜ ਪਾ ਕੇ ਥੱਲੇ ਬਿਠਾ ਦਾਂਗੇ।
ਆ
ਜਨਾਨੀ ਬਹਿਣੀ ਜਨਾਨੀ ਬਹਿ ਜੇ, ਬੰਦਾ ਬਹਿਣਾ ਬੰਦਾ ਬਹਿ ਜੇ, ਠੰਡੀ ਨਹੀਂ ਜੇ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਠੀਕ ਆ, ਠੀਕ ਆ।
ਉਹਨਾਂ ਛੱਡਿਆ ਹੀ ਨਹੀਂ ਜੇ ਪਹਿਲੇ ਦਿਨ ਹੀ, ਉਹਨਾਂ ਜਿੰਨੀਆਂ ਗਾਵਾਂ ਰੱਖੀਆਂ
ਵੀ ਉਹ ਉਹੋ ਜਿਹੀ ਹੈਬਿਟ ਪਈ ਇਹਨੂੰ ਸ਼ੁਰੂ ਤੋਂ, ਫਿਰ ਆਦਤ ਪਈ ਹੈ, ਛੱਡੋ ਨਾ ਛੱਡੋ ਭਾਵੇਂ।
ਸ਼ੁਰੂ ਤੋਂ ਹੀ ਆਦਤ ਹੀ ਪਾਈ ਆ।
ਠੀਕ ਆ।
ਤੇ ਬਾਕੀ ਇਹ ਤਾਂ ਮੱਝ ਵਾਲਾ ਕੰਮ ਹੀ ਆ, ਦੁੱਧ ਤੁਹਾਨੂੰ ਪਤਾ ਸੰਧੂ ਸਾਹਿਬ ਗਰਮੀ ਦੀ ਵੀ ਜਾਨ ਆ।
ਲਓ ਜੀ, ਕ੍ਰੋਸ ਅੰਗ ਦੇ ਵਿੱਚ, ਬਾਕੀ ਥਣ ਥੁਣ ਬਹੁਤ ਵਧੀਆ, ਠੀਕ ਆ ਜੀ। ਨੋਕ ਵਾਲਾ ਥਣ ਤੇ ਲੰਬਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਇਸ ਵਕਤ ਬੌਲਾ ਹੀ ਹੈ, ਤੀਜੇ ਦਿਨ ਦੀ ਸੂਈ ਦੇ ਥੱਲੇ, ਮਗਰ ਦੇ ਬੱਚਾ ਮੇਲ ਕਾਫ
ਅੱਛਾ, ਉਹ ਤੇ ਮੈਂ ਉਹ ਛੱਡਦੇ ਨਹੀਂ, ਤਾਜੀ ਸੂਈ ਦੀ ਉਹਦੀ ਆਪਣੀ ਗਰੰਟੀ ਜੇ, ਤੇ ਜੇ ਦਿਨ ਦੀ ਸੂਈ ਆ।
ਆ। ਓਕੇ ਜੀ, ਓਕੇ। ਲਓ ਜੀ, ਠੀਕ ਆ ਜੀ। ਇਸ ਵਕਤ ਦੋਸਤੋ 13 14 13 14 ਤੇ ਚੱਲਣ ਡਈ ਆ, ਬੌਲੇ ਬੌਲਾ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ। ਬਾਕੀ ਥਣ ਥੁਣ ਨਖੇੜ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਵਿਖਾ ਦਿੰਦੇ ਆ।
ਬਾਕੀ
ਆਹ ਵੇਖੋ,
ਸਫਾਈਆਂ ਵੇਖੋ ਸੰਧੂ ਸਾਹਿਬ ਇਹਦੀਆਂ, ਇਹ ਜਿਹੜਾ ਹਵਾਨਾ ਲੱਗਾ ਨਾ ਉਹ HF ਦੇ ਜਿਹੜੇ ਕੰਪੀਟੀਸ਼ਨ ਵਾਲਾ ਏ, ਥਣ ਲੇਵੇ ਦੀ ਬੜੀ ਖਬਰਦਾਰ ਜੇ, ਗੈਪ ਬੜਾ ਸੰਧੂ ਸਾਹਿਬ।
ਆਹ ਦੇਖੋ ਜੀ, ਹਾਂ ਚੰਗਾ ਥਣ। ਲਓ ਜੀ, ਆਹ ਸਪੇਸ ਵੰਡ ਆ, ਠੀਕ ਆ। ਤੇ ਡਾਕਟਰ ਇਹਦਾ ਮੁੱਲ ਦੱਸ ਕੀ ਕਰਤਾ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਦੇ ਦੇਣੀ 65,000 ਦੀ।
65,000 ਦੀ।
ਹਾਂਜੀ
ਚਲੋ ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ ਵੀ ਜਿੰਨਾ ਵੀ ਹੋ ਸਕਦਾ ਵਿੱਚੋਂ ਮੌਕੇ ਤੇ ਮਾਣ ਤਾਨ ਹੋਊਗਾ, ਕੋਈ ਫਿਕਸ ਨਹੀਂਗਾ, ਵਿੱਚੋਂ ਛੋਟ ਚੱਪੇ ਹੋ ਜਾਣਗੇ। 65,000 ਦੀ ਇਹ ਤੁਹਾਨੂੰ ਮਿਲ ਜੂਗੀ। ਬੱਚਾ ਮਗਰ ਇਹਦਾ ਬੱਚਾ ਆਪਾਂ ਤੁਹਾਨੂੰ ਲਾਸਟ ਵਿੱਚ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ।
ਸੰਧੂ ਸਾਹਿਬ ਅੱਜ ਮਾਘੀ ਦਾ ਤਿਉਹਾਰ ਆ, 62,000 ਦੀ ਦੇ ਦਾਂਗੇ।
ਅੰਦਰ ਬੱਚਾ ਬਾਹਰ ਦੀ,
ਹਾਂਜੀ, 3,000 ਰੁਪਇਆ ਹੋਰ ਛੋੜ ਜੇ।
ਬਿਲਕੁਲ ਬਿਲਕੁਲ ਚੰਗੀ ਗੱਲ, ਕਸਰ ਕੁਸਰ ਕੱਢ ਕੇ ਦਿਓਗੇ ਮਾਲ
ਕੋਈ ਵੀਰ ਭੈਣ ਭਰਾ ਨਾ ਕੋਈ ਆਪਾਂ ਨੂੰ ਯਾਦ ਕਰੂਗਾ ਚਾਹੂਗਾ ਤੇ।
ਆ।
ਅੱਗੇ ਆਹ ਡਾਕਟਰ ਆਪਣੇ ਕੋਲ ਆ ਗਿਆ ਗੱਬਣ ਪੂਰ।
ਇਹ ਸੰਧੂ ਸਾਹਿਬ ਉਸੇ ਫਾਰਮ ਦੇ ਵਿੱਚੋਂ ਲਈ ਆ ਜਿਹੜੀ ਆਪਾਂ ਉਹ ਵੱਛੀ ਚੌਗੀ ਵਿਖਾਈ, ਇਹ ਛਿੱਗੀ ਜੇ।
ਠੀਕ ਆ ਜੀ।
ਤੇ ਰਿਕਾਰਡ ਬੜਾ ਚੰਗਾ ਜੇ, 26-27 ਲੀਟਰ ਦਾ ਰਿਕਾਰਡ ਜੇ।
ਵੀ ਗਾਂ ਦੂਜਾ ਸੂਆ ਸੂਗੀ ਫਿਰ।
ਦੂਜੇ ਸੂਏ।
ਲਓ ਵੀ ਛਿੱਗੀ ਵੈੜ ਆ ਦੋਸਤੋ, ਤੇ ਦੂਜਾ ਸੂਆ ਸੂਣੀ ਆ, HF breed ਦੇ ਵਿੱਚ ਆ ਗਈ ਆ, ਠੀਕ ਆ ਜੀ।
ਬਰੀਡ ਪਿਓਰ ਬਰੀਡ ਦੇ ਵਿੱਚ ਜੇ ਗੱਲ ਕਰੀਏ, ਉੱਚੀ ਲੰਮੀ ਬੜੀ ਆ, ਵੇਖੋ ਫਿਰ ਬੋਦੀ।
ਹਾਂ, ਸੋ ਬਾਕੀ ਕਲਰ ਕੁਲਰ ਕਰੋ ਚੈੱਕ ਤੁਸੀਂ, ਬਹੁਤ ਵਧੀਆ ਵਾਈਟ ਬਲੈਕ।
ਅਜੇ ਨਵਾਈ ਧਵਾਈ ਆ, ਥੋੜਾ ਤਾਂ ਲੱਗਣ ਦਾ ਇਹ, ਮਤਲਬ ਠੰਡ ਦਾ ਟਾਈਮ ਤੁਹਾਨੂੰ ਵੀ ਪਤਾ।
ਹਾਂ,
ਹਾਈਟ ਵੇਖੋ ਤੇ ਲੰਬਾਈ ਵੇਖੋ।
ਲਓ ਜੀ, ਲੰਬਾਈ ਵੀ ਪੂਰੀ ਹੈ ਤੇ ਕੱਦ ਵੀ ਬਹੁਤ ਸੋਹਣਾ, ਠੀਕ ਆ।
ਸੰਧੂ ਸਾਹਿਬ, ਇਹ ਨਾ ਤਿੰਨਾਂ ਦਿਨਾਂ ਚ ਚੱਡਾ ਭਰ ਕੇ ਫੁੱਲ ਤਿਆਰ ਹੋ ਜੂਗੀ, ਉਹਦੀ ਆਪਣੀ ਗਾਰੰਟੀ ਹੈ, ਤਰੀਕ ਲਿਖੀ ਇਹਦੀ, ਫੁੱਲ ਤਿਆਰ ਹੋ ਜੂਗੀ।
ਹਾਂ, ਵੀ 3-4 ਦਿਨ ਲੈ ਜੂ ਆਰਾਮ ਨਾਲ ਜੀ।
ਇਹ ਕੱਲ ਕੱਲ ਦੇ ਵਿੱਚ ਹੀ ਲੇਵਾ ਭਰ ਆਈ ਆ।
ਹਾਂ ਹਾਂ, ਬਸ ਬਸ ਜੀ।
ਸੰਧੂ ਸਾਹਿਬ, ਜਿਹੜੀਆਂ ਗਾਵਾਂ ਨਾ ਇਹ ਘੰਟੇ ਘੰਟੇ 'ਚ ਤਿਆਰ ਹੁੰਦੀਆਂ ਜੀ। ਹਾਂਜੀ,
ਲਓ ਦੋਸਤੋ, ਘੰਟਿਆਂ ਘੰਟਿਆਂ ਦੇ ਵਿੱਚ ਇਹਨੇ ਤਿਆਰੀ ਕਰ ਜਾਣੀ ਆ। ਅੱਜ ਹੋਰ ਤੇ ਕੱਲ ਨੂੰ ਦੇਖੋ ਹੋਰ ਜਿਹੜੀ ਚੇਂਜ ਹੋ ਜਾਣੀ।
ਆਹ ਵੇਖੋ ਫਿਰ ਇਹਦੀ ਫੇਸ ਕੁਆਲਿਟੀ ਚੈੱਕ ਕਰੋ ਵੀ ਕੀ ਇਹਨੂੰ ਮਹਾਰਾਜ ਨੇ ਅਮਰੀਕਨ ਨਸਲ ਆ ਜੀ, ABS ਸੀਮਨ ਦੀ।
ਹਾਂਜੀ ਹਾਂਜੀ ਹਾਂਜੀ,
ਆ ਵੇਖੋ ਬਰੀਡ ਵੀ ਚੰਗੀ, ਥਣ ਦੀ ਗੱਲ ਕਰੀਏ ਥਣ ਦੀ ਵੀ ਕੁਆਲਿਟੀ ਚੰਗੀ ਸੰਧੂ ਸਾਹਿਬ।
ਹਾਂ, ਬੜੀ ਸਫਾਈ ਹੈ ਥੱਲਿਓਂ ਕੇ।
ਮੈਂ ਕਿਹਾ ਦੁੱਧ ਵੀ 26-27 ਲੀਟਰ ਇਹਨੇ ਭਰਿਆ ਪਹਿਲੇ ਨੇ, ਛਿੱਗੀ ਕਨਫਰਮ ਆ।
ਆਹ ਵੇਖੋ ਜੀ। ਹਾਂ, ਲੈ ਵੀ ਡਾਕਟਰ ਸਾਹਿਬ ਤੋਰੋ ਇਹਨੂੰ, ਠੀਕ ਆ ਜੀ।
ਬੰਨ ਵਾਲੇ ਲੇਖੇ ਤੋੜੂਗੀ, ਪਿੱਛਾ ਮਾਰੇ ਭੂਰ ਮਾਰੇ ਉਹਦੀ ਆਪਣੀ ਗਾਰੰਟੀ, ਹਰ ਵੀਡੀਓ 'ਚ ਕਹੀਦਾ।
ਲਓ ਜੀ, ਚਾਰੇ ਥਣ ਦੋਸਤੋ, ਬਾਕੀ ਕਿਸੇ ਨਜਾਇਜ਼ ਕਿਸੇ ਤਰ੍ਹਾਂ ਦੀ ਕੋਈ ਫੋੜ ਛਾਂਗ ਨਹੀਂ ਗਲਤ ਹੈਗੀ ਕਿ, ਠੀਕ ਆ ਜੀ।
ਕੋਈ ਫੋੜ ਨਹੀਂ ਜੇ ਨਾਲ ਲੱਗੀ,
ਕੋਈ ਬੁਰੇ ਜਿਹੇ ਨਹੀਂ ਲੱਗਦੇ ਕਿ ਥਣ ਬੜੇ ਵਧੀਆ, ਰੁਕ ਰੁਕ ਦਾ ਥਣ, ਹੱਥੀ ਮੁੱਠੀ ਵਾਲਾ। ਆਹ ਵੇਖੋ, ਠੀਕ ਆ ਜੀ।
ਸਫਾਈਆਂ ਨਹੀਂ ਮਿਲਦੀਆਂ ਸੰਧੂ ਸਾਹਿਬ, ਬੜੀ ਸਫਾਈ ਲੱਗੀ।
ਸੋ 2-3 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ, ਹਜੇ ਸਮਾਂ ਇਹਦਾ 2-3 ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ।
ਜਿਹੜਾ ਇਹਦਾ ਥਣਾ ਦਾ ਲੇਵੇ ਦਾ ਨਿਖਾਰ ਬੜਾ ਵਧੀਆ ਜੀ, ਲੇਵੇ ਤੇ ਨਾੜਾਂ ਵੀ ਹੈਗੀਆਂ। ਬਾਕੀ
ਡਾਕਟਰ ਇਹਦਾ ਮੁੱਲ ਵੀਰ ਦੱਸ ਦੇ ਕਿੰਨੇ ਦੀ ਦਈਏ ਅੱਜ?
ਇਹ ਸੇਮ ਹੀ ਆਪਾਂ ਦੇ ਦਾਂਗੇ, ਜਿਹੜੀ ਪਹਿਲੇ ਨੰਬਰ ਤੇ 90,000 ਦੀ ਦੇ ਦਾਂਗੇ ਵੀ।
90,000 ਦੇ ਨਾਲ ਹੀ ਮਿਲਾਤੀ ਆ।
ਹਾਂਜੀ ਹਾਂਜੀ, ਵੈੜੀ ਬੜੀ ਕੁਆਲਿਟੀ ਵਾਲੀ ਫਾਰਮ ਚ ਗਾਰੰਟੀ ਤੇ ਆਈ ਹੈ ਜੀ।
ਠੀਕ ਆ ਬਈ।
ਹਾਂਜੀ,
ਲਓ ਜੀ, 90,000 ਦੋਸਤੋ ਇਹਦੀ ਕੀਮਤ ਆ, ਡਿਮਾਂਡ ਆ, ਠੀਕ ਆ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ, ਠੀਕ ਆ।
ਇਹ 6ਵੇਂ ਨੰਬਰ ਤੇ ਸੰਧੂ ਸਾਹਿਬ ਗੱਬਣ।
ਬਿਲਕੁਲ। ਇੱਧਰ ਆਹ ਵੱਛੀ ਆਪਣੇ ਕੋਲ ਡਾਕਟਰ ਜਿਹੜੀ ਖੜੀ।
ਇਹ ਕ੍ਰਾਸ ਦੇ ਵਿੱਚ HF ਦੀ ਕ੍ਰਾਸ, ਗਰਮੀ ਦੀ ਜਾਨ ਆ ਗਿਆ, ਗਰਮੀ ਦਾ ਤੋਹਫਾ।
ਠੀਕ ਆ, ਠੀਕ ਆ ਜੀ। ਤੇ ਇਹਦਾ ਸਮਾਂ ਹਜੇ ਪਿਆ ਹੈ ਨਾ ਸੂਣ ਚੋਂ, ਕੋਈ 2-4 ਦਿਨ ਵੀ ਲੈ ਜੂ।
ਸੰਧੂ ਸਾਹਿਬ, ਇਹ 4-5 ਦਿਨ ਬਾਕੀ ਜੇ, ਇਹਨੇ 20 ਲੀਟਰ ਦੁੱਧ ਕੱਢਿਆ ਜੇ।
ਹੂੰ,
ਕੱਦ ਵਜਨ ਦੀ ਬੜੀ ਜਾਰੀ ਜੇ, ਵੱਡੇ ਕੱਦ।
ਠੀਕ ਆ। ਇਹ ਡਾਕਟਰ ਸਾਹਿਬ ਦੂਜਾ ਸੂਆ, ਦੂਜਾ।
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੇ।
ਲਓ ਜੀ, ਦੂਜਾ ਸੂਆ, ਠੀਕ ਆ। ਤਾਂ ਬਾਕੀ ਨਿੱਗਰ ਬਹੁਤ ਜ਼ਿਆਦੀ ਹੈ ਪਿੰਡੇ ਪੁੰਡੇ ਦੀ, ਠੀਕ ਆ ਜੀ। ਹਵਾਨੇ ਚੱਡੇ ਦੀ ਵੀ ਥੱਲਿਓਂ ਸਫਾਈ ਤੁਸੀਂ ਵੇਖੋ। ਸੋ ਆਈ ਖਲੋਤੀ ਹੈ ਕਰਮ ਵਾਲੀ 2-4 ਦਿਨਾਂ ਦੇ ਵਿੱਚ, ਠੀਕ ਆ।
ਬਾਕੀ ਕੱਦ ਵਜਨ ਦੀ ਗੱਲ ਕਰੀਏ, ਹਾਂਜੀ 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 ਸੰਧੂ ਸਾਹਿਬ, ਠੰਡੀ ਇੰਨੀ ਹੈ ਨਾ ਫਰਾਜੀ ਜੇ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ ਥੱਲੇ। ਇੱਧਰ ਦੇਖੋ
ਆਹ ਦੇਖੋ ਜੀ, ਸੋ ਸੀਲੀਆਂ ਸੂਲੀਆਂ ਬਹੁਤ ਨੇ, ਠੰਡੀ ਧੀਰੀ ਆ, ਠੀਕ ਆ।
ਲੇਵੇ ਦਾ ਵੇਖੋ ਲੇਵਾ ਕਿਹੜਾ ਲੱਗਾ ਸੰਧੂ ਸਾਹਿਬ ਨੂੰ।
ਤੇ ਹਵਾਨਾ ਚੱਡਾ ਵੀ ਚੰਗਾ ਬਣਾਈ ਆਉਂਦੀ ਹੈ ਫੁੱਲ।
ਮੈਂ ਥਣ ਦੀ ਵੀ ਗੱਲ ਕਰੀਏ, ਥਣ ਵੀ ਚੰਗਾ ਲੱਗਾ, ਕੁਆਲਿਟੀ ਬੜੀ ਚੰਗੀ ਵੈੜ ਦੀ।
ਪਲੀ ਪਲੀਤੀ ਮੈਨੂੰ ਤਾਂ ਚਾਰ ਚੂਰ ਸਾਈਜ਼ ਦੀ ਆ, ਇਹੋ ਜਿਹੀ ਕਰਮ ਵਾਲੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਸਾਂਭੀ ਬੜੀ ਆ।
ਹਾਂ,
ਜਿੰਨਾ ਵੀ ਮਾਲ ਸੰਧੂ ਸਾਹਿਬ ਬਹੁਤ ਕਰਮਾਂ ਵਾਲਾ ਬੜਾ ਚੰਗਾ ਹੀ ਮਿਲਿਆ ਯਾਰ ਕੀ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ,
ਸੰਧੂ ਸਾਹਿਬ, ਤੁਸੀਂ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਪੈਸੇ ਵਿਛਾਉਣੇ ਪੈਂਦੇ ਤੇ ਫਿਰ ਮਾਲ ਮਿਲਦਾ ਏ ਚੰਗਾ।
ਉਹ ਤਾਂ ਹੈਗਾ ਹੀ ਹੈ ਫਿਰ ਮਾਲ ਵੀਰ ਕਿਉਂਕਿ
ਹਾਂਜੀ, ਤੇ ਜੇ ਉਹੋ ਜਿਹੀਆਂ ਇਕੱਠੀਆਂ ਕਰਨੀਆਂ ਹੋਣ ਤੇ ਉਹ ਤੇ ਮੇਰੇ ਹਿਸਾਬ ਨਾਲ ਦਿਹਾੜੀ 'ਚ 20 30 ਕਰ ਲਈਏ।
ਆ ਵੀ ਇਹੋ ਜਿਹਾ ਸਾਫ ਸੁਥਰਾ ਮਾਲ ਲੱਭਣਾ ਵੀ ਕਿਹੜਾ ਸੌਖਾ ਹੈ।
ਹਾਂਜੀ ਹਾਂਜੀ, ਬੜਾ ਔਖਾ ਸੰਧੂ ਸਾਹਿਬ।
ਹਾਂ,
ਮੈਂ 300-300 ਕਿਲੋਮੀਟਰ, 200-200 ਕਿਲੋਮੀਟਰ ਫਿਰਦਾ ਜੀ, ਫਿਰ ਮਾਲ ਮਿਲਦਾ ਜੀ।
ਸਹੀ ਹੈ ਜੀ। ਲੈ ਵੀ ਡਾਕਟਰ, ਇਹਦਾ ਮੁੱਲ ਅੱਜ ਕਿੰਨੇ ਦੀ ਦੇ ਰਿਹਾ?
ਮੁੱਲ ਸੰਧੂ ਸਾਹਿਬ ਇਹ 7ਵੇਂ ਨੰਬਰ ਤੇ ਜੇ, ਇਹ 85,000 ਦੀ ਜੱਸ ਨੂੰ ਦੇ ਦਾਂਗੇ।
ਹਾਂ,
ਹਾਂਜੀ, ਮੁੱਲ ਜੋ ਮਰਜ਼ੀ ਕਰ ਲਈਏ।
85,000 ਦੀ ਮਿਲ ਜੂਗੀ। ਦੂਜਾ ਸੂਆ ਵੀ ਆਈ ਖਲੋਤੀ ਹੈ ਦੋਸਤੋ, ਕੋਈ ਚੌਂ ਪੰਜਾਂ ਤਿੰਨਾਂ ਚੌਂ ਦਿਨਾਂ ਦੇ ਵਿੱਚ ਤਿਆਰੀ ਕਰੀ ਖੜੀ ਕਰਮਾਂ ਵਾਲੀ, ਠੀਕ ਹੈ ਜੀ।
ਬਾਕੀ ਜਿੰਨਾ ਲੇਵਾ ਇਹਨੇ ਭਰਨਾ ਨਾ ਸੰਧੂ ਸਾਹਿਬ, ਤੂੰ ਤੱਕ ਲੇਵਾ ਲਾਊਗੀ।
ਹਾਂ ਹਾਂ
ਵੇਖੋ ਢਿੱਲਾਂ ਕਿੰਨੀਆਂ ਫਿਰ। ਇਹ ਥੰਦਾ ਵੀ ਥਣ ਵੀ ਬੜਾ ਚੰਗਾ ਲੱਗਾ ਏ।
ਹਾਂ, ਨਹੀਂ ਚੰਗਾ ਚੌਰਸ ਲੇਵਾ ਬਹੁਤ ਸੋਹਣਾ, ਠੀਕ ਹੈ ਜੀ। ਬੈਕ ਸਾਈਡ ਚੰਗਾ ਲੇਵਾ ਕੱਢੂਗੀ ਕਰਮਾਂ ਵਾਲੀ, ਠੀਕ ਹੈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਛੀ ਦਿਖਾਉਣੇ ਆਪਾਂ, ਇਹ ਵੀ ਗੱਭਣ ਆ।
ਇਹ ਸੰਧੂ ਸਾਹਿਬ ਆਪਣੇ ਤੋਂ ਵੀਡੀਓ ਵੀ ਪਈ ਆ ਜਦੋਂ ਫਾਰਮ ਦੇ ਵਿੱਚੋਂ ਲਈ ਆ, ਬੇਸ਼ੱਕ ਵੀਡੀਓ ਪਾ ਦਾਂਗੇ।
ਹਾਂ ਹਾਂ,
ਉਹਨਾਂ ਦੀ ਜ਼ਬਾਨੀ 30 ਲੀਟਰ ਦੁੱਧ ਕੱਢਿਆ ਇਹਨੇ।
ਅੱਛਾ, ਪਹਿਲਣ ਨੇ
ਨਹੀਂ, ਦੂਜੇ ਸੂਏ ਦੁੱਧ, ਤੀਜੇ ਸੂਏ ਯਾਰ ਕੀ ਸੁਣਾ।
ਹੁਣ ਤੀਜਾ ਸੂਣੀ ਆ, ਠੀਕ ਆ।
ਹਾਂਜੀ, ਜਿਹੜੀ ਸੰਧੂ ਸਾਹਿਬ ਤੀਜੇ ਉਹਨੂੰ ਤੀਜੇ ਕਵਾਂਗੇ, ਜਿਹੜੀ ਦੂਜੇ ਉਹਨੂੰ ਦੂਜੇ ਕਹਿਣਾ।
ਆ ਨਹੀਂ ਨਹੀਂ, ਉਹਦੇ ਚ ਕਿਹੜੀ ਝਿਜਕ ਆ ਜੀ, ਕੋਈ ਡਰ ਥੋੜਾ ਹੈਗਾ ਕਹਿਣ ਦੇ ਵਿੱਚ ਹਨਾ।
ਆਪਣਾ ਕਿਉਂਕਿ ਰੂਲ ਆ, ਆਪਾਂ ਇਹ ਗਲਤ ਕੰਮ ਨਹੀਂ ਕਰਨਾ।
ਆ ਜੋ ਰਿਐਲਿਟੀ ਦੱਸ ਕੇ ਦੋ।
ਰਿਐਲਿਟੀ।
ਲਓ ਜੀ, ਤੀਜਾ ਸੂਆ ਇਹ ਵੈੜ ਨੇ ਦੋਸਤੋ ਸੂਣਾ ਇਸ ਵਕਤ, ਠੀਕ ਹੈ। ਤੁਸੀਂ ਵੇਖ ਸਕਦੇ ਜੇ ਵੀ ਬਣਾ ਥਣਾਂ ਦੇ ਵਿੱਚ ਪਈ ਹੈ ਕਰਮਾਂ ਵਾਲੀ, ਲਾਏ ਲੂਏ ਪਈ ਆ ਵੀ ਹਜੇ ਵੀ ਲੈ ਜੂਗੀ ਦਿਨ, ਲੈ ਜੇ 5 ਲੈ ਜੇ 6 ਲੈ ਜੇ, ਹਫਤੇ ਦਾ ਆਈਡੀਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਕੱਦ ਵੱਡਾ।
ਹੁਣ ਮਲੋਟ ਪਿਛਲੀ ਵਾਰ ਵੀਡੀਓ 'ਚ ਹੀ ਭੇਜੀ ਆਪਾਂ ਆਨਲਾਈਨ ਹੀ ਗਾਂ, ਮਲੋਟ ਤੋਂ ਵੀ ਗਾੜੀ ਤੋਂ 200 ਕਿਲੋਮੀਟਰ ਬਣ ਜਾਂਦਾ ਹੈ।
ਅੱਛਾ, ਆਹੋ,
ਤਾਂ ਇਸ ਤਰ੍ਹਾਂ ਹੀ ਵਿਚਾਰੇ ਨੇ ਪੈਸੇ ਪਾਏ, ਆਪਾਂ ਗਰੰਟੀ ਤੇ ਭੇਜਤੀ ਆ।
ਠੀਕ ਹੈ ਜੀ।
ਹਾਂਜੀ, ਪਹਿਲਾਂ ਵੱਛੀ ਨਹੀਂ ਜਿਹੜੀ ਪਾਈ ਆਪਾਂ 95,000 ਮੁੱਲ ਕੀਤਾ ਸੀ, ਉਹ ਵੱਛੀ ਭੇਜੀ ਹੈ।
ਆਹ ਠੀਕ ਹੈ, ਠੀਕ ਹੈ, ਮਲੋਟ ਗਈ ਫਿਰ ਉਹ, ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਤੀਜਾ ਸੂਆ ਸੂਣੀ ਆ, ਹਫਤਾ ਆਈਡੀਆ ਕੋਈ ਮੰਨ ਕੇ।
ਤੇ ਬਾਕੀ ਨਾ ਇਹਦਾ ਵਜਨ ਸੰਧੂ ਸਾਹਿਬ, ਕੰਨ ਵੇਖੋ ਕਿੰਨੇ ਸਮੋਲ ਜੇ, ਛੋਟੇ ਛੋਟੇ ਕੰਨ ਆ।
ਹਾਂ ਹਾਂ, ਛੋਟਾ ਕੰਨ ਬਿਲਕੁਲ।
ਦੁੱਧ ਵੀ ਕੱਢੂ ਸੰਧੂ ਸਾਹਿਬ।
ਹਾਂ
ਦਿਨ ਇਹਦੇ 8 ਦਿਨ ਬਾਕੀ ਪਏ ਜੇ, ਤਰੀਕ ਦੇ ਹਿਸਾਬ ਨਾਲ ਪਿੱਛਾ ਮਾਰੇ ਵਾਪਸ ਭੇਜ ਦਿਓ, ਆਉਣ ਜਾਂਦਾ ਭਾੜਾ ਮੇਰਾ।
ਹੂੰ, ਬਿਲਕੁਲ ਜੀ। ਸੋ ਵਜਨ ਹੀ ਬਹੁਤ ਜ਼ਿਆਦਾ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ ਆ।
ਇਹ ਗੱਡੀ 'ਚ ਇਕੱਲੀ ਆਊਗੀ ਇੱਕ 'ਚ, ਇਹ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ।
ਆਹ ਵੈਸੇ ਫੁਲਕਾਰੀ ਪਾਇਆ ਥੋੜਾ ਹੋਰ ਲੱਗਦੀ ਸੀ ਤੇ ਫੁਲਕਾਰੀ ਲਾਇਆ ਪਤਾ ਲੱਗਦਾ ਵੀ ਵਜਨ ਲੋਡ ਬਹੁਤ ਜ਼ਿਆਦਾ।
ਨਹੀਂ ਸੰਧੂ ਸਾਹਿਬ, ਫੁਲਕਾਰੀ ਤੋਂ ਬਿਨਾਂ ਜ਼ਿਆਦਾ ਸੋਹਣੀ ਲੱਗਦੀ ਆ। ਇਹਨੂੰ ਜੋ ਖੂਬਸੂਰਤੀਆਂ ਮਹਾਰਾਜ ਨੇ ਲਾਈਆਂ ਵੀ ਰੰਗ ਭਾਗੇ ਲਾਏ ਆ।
ਆਹ ਬਹੁਤ ਵਧੀਆ, ਠੀਕ ਆ ਜੀ।
ਕੰਨ ਵੇਖੋ ਬਹੁਤ ਛੋਟਾ ਜਿਹਾ ਸਮਾਲ ਜਿਹਾ ਕੰਨ ਆ।
ਹਾਂ, ਸੋ ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ, ਬਹੁਤ ਵਧੀਆ ਚੰਗੇ ਵਜਨ ਲੋਡ ਦੇ ਵਿੱਚ।
ਆਪਾਂ ਜਦੋਂ ਗਾਂ ਲਈ ਆ ਨਾ, ਮੈਂ ਉਹਦੀ ਵੀਡੀਓ ਬਣਾਈ ਫਾਰਮ ਦੇ ਵਿੱਚ, ਉਹਦੇ ਮੈਂ ਜ਼ਬਾਨੀ ਉਹਨੇ ਕਿਹਾ ਵੀ 30 ਲੀਟਰ ਦੁੱਧ ਕੱਢਿਆ, ਬਾਕੀ ਭਰਿਆ ਭਾਂਡਾ ਸੰਧੂ ਸਾਹਿਬ।
ਨਹੀਂ ਕੱਢਣ ਨੂੰ ਕੀ ਕੋਈ ਡਰ, ਨਸਲ ਜਾਤਾਂ ਬਰੀਡਾਂ ਕੱਢ ਜਾਂਦੀਆਂ ਦੁੱਧ।
ਹਾਂ, ਵੱਧ ਕੱਢ ਸਕਦੀ ਸੰਧੂ ਸਾਹਿਬ, ਇਹਦੇ ਵੱਧ ਕੱਢੂਗੀ।
ਹਾਂ
ਬਾਕੀ ਆਪਾਂ ਥਣਾਂ ਦੀ ਗਰੰਟੀ ਮਤਲਬ ਪਾਸ ਕਰਾਉਣੀ ਆ, ਕਰਾ ਦੇਣੀ ਆ, ਬਾਅਦ ਚ ਅਗਲੇ ਦੀ ਸੇਵਾ।
ਬਸ ਜੀ ਬਸ, ਉਹ ਬਾਕੀ ਦੁੱਧ ਅੱਗੇ ਸੇਵਾ ਦਾ ਅਗਲੇ ਦੇ ਪਾਏ ਦਾ।
ਬਾਕੀ ਕੱਢਣ ਵਾਲੇ ਸਾਰੇ ਹੈਗੇ, ਮਤਲਬ ਮਹਾਰਾਜ ਦੀ ਕਿਰਪਾ ਕੱਢੂ ਵੀ।
ਹਾਂ
ਵਜਨ ਹੀ ਮਹਾਰਾਜ ਨੇ ਬੜਾ ਲਾਇਆ ਜੀ ਇਹਨੂੰ।
ਬਿਲਕੁਲ ਜੀ ਬਿਲਕੁਲ। ਨਹੀਂ, ਚੰਗੀ ਪਾਲੀ ਸੰਭੀ ਆਈ ਹੈ ਪਿੱਛੋਂ ਕਰਮ ਵਾਲੀ ਆ।
ਸੰਧੂ ਸਾਹਿਬ, ਜਿੰਨਾ ਹੀ ਮਾਲ ਆ, ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ।
ਹਾਂ, ਚੰਗੀ ਆ ਵੱਛੀ, ਜਿੰਨੀ ਆ ਸਾਰੀ ਚੰਗੀ ਆ। ਸੋ ਲੇਵੇ ਲੂਵੇ ਦੀ ਸਫਾਈ ਬਹੁਤ ਜ਼ਿਆਦੀ ਆ, ਠੀਕ ਆ ਜੀ। ਜਿਹੜੀ ਮੇਨ ਹੁਣ ਆਪਾਂ ਗੱਲ ਤੁਹਾਨੂੰ ਦੱਸ ਸਕਦੇ ਆ, ਵਜਨ ਲੋਡ ਪੂਰਾ, ਕੱਦ ਵੱਡਾ ਤੇ ਤੀਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਤੇ ਪਿਛਲੇ ਸੂਏ ਜਿੰਨਾ ਦਿੱਤਾ, ਘੱਟ ਦਿੱਤਾ, ਵੱਧ ਦਿੱਤਾ, ਠੀਕ ਆ ਜੀ। ਹੁਣ ਮੇਰਾ ਵੀਰ ਤੁਸੀਂ ਮੌਕੇ ਤੇ ਜੱਜਮੈਂਟ ਕਰ ਲਿਓ।
ਬਾਕੀ ਉਹਨੇ ਮੈਨੂੰ ਇੰਨਾ ਕਿਹਾ ਵੀ ਚੱਡਾ ਲੈ ਕੇ ਨਹੀਂ ਇੱਥੋਂ ਖਲੋਤਾ ਜਾਂਦਾ, ਜਿਹੜੀਆਂ ਢਿੱਲਾਂ ਨਾ ਵੀ ਇੰਨਾ ਜ਼ਿਆਦਾ ਲੇਵਾ ਕਰਦੀ ਆ ਜਦੋਂ ਆਪਾਂ ਲਈ ਆ।
ਆਹ ਠੀਕ ਹੈ ਜੀ। ਇਹ ਡਾਕਟਰ ਦੇ ਦਈਏ ਕਿੰਨੇ ਦੀ ਫਿਰ?
ਇਹ ਸੰਧੂ ਸਾਹਿਬ ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਲੱਖ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਪੂਰੇ ਲੱਖ ਦੀ ਦੋਸਤੋ ਡਾਕਟਰਾਂ ਦਾ ਵੀ ਦਵਾਂਗੇ ਆਪਾਂ। ਇਹ ਵੈੜ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ, ਤੁਸੀਂ ਪ੍ਰੋਪਰ ਦੇਖ ਲਈ ਆ। ਥਣਾ ਥੁਣਾ ਦੀ ਪੂਰੀ ਸਫਾਈ ਆ।
ਆਪਾਂ ਨੂੰ ਪਤਾ ਜਦੋਂ ਤਿਆਰ ਹੋ ਗਈ ਕਿੰਨੇ ਰੁਪਈਆਂ ਦੀ ਗਾਂ ਵਾ।
ਹਾਂ, ਲਓ ਜੀ, ਠੀਕ ਆ ਜੀ। ਸੋ ਸਫਾਈ ਵਾਲੇ ਐਨੀਮਲ ਆ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਸਾਰੇ ਪਸ਼ੂ ਦੋਸਤੋ, ਜਿਨ੍ਹਾਂ ਦੇ ਵਿੱਚੋਂ ਕਿ ਪੰਜ ਕੁ ਨਗ ਅੱਜ ਸੂਏ ਸਵਾਏ ਆ ਤੇ ਤਿੰਨ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਆਪਾਂ, ਇਹ ਵੀ ਤਿਆਰੀ ਦੇ ਵਿੱਚ ਹੀ ਆ, ਕੋਈ 2 4 4 5 5 ਦਿਨਾਂ 'ਚ ਆਈਆਂ ਖਲੋਤੀਆਂ, ਠੀਕ ਆ ਜੀ। ਤੇ ਇਹ ਅੱਜ 8 ਨਗ ਸੀਗੇ ਇਸ ਫਾਰਮ ਤੋਂ ਆਪਾਂ ਤੁਹਾਨੂੰ ਦਿਖਾਉਣੇ। ਸੋ 8 ਨਗਾਂ ਦੀ ਡਿਟੇਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਸੋ ਡਾਕਟਰ ਸਾਹਿਬ, ਇਹ ਅੱਜ ਆਪਣੇ ਕੋਲ 8 ਹੀ ਵੈੜਾਂ ਸੀ।
ਹਾਂਜੀ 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 ਸੰਧੂ, ਕੋਸ਼ਿਸ਼ ਇਹੋ ਕਰਿਆ ਕਰੋ ਕਿ ਖੁਦ ਆ ਕੇ ਵਿਜ਼ਿਟ ਕਰਿਆ ਕਰੋ ਸੰਧੂ ਸਾਹਿਬ, ਕਿਉਂਕਿ ਦੂਰ ਤੇ ਚਲੋ ਭੇਜ ਦਈਦਾ, ਜਿਹਨੇ 100 150 200 ਕਿਲੋਮੀਟਰ ਨਹੀਂ ਆਇਆ ਜਾਂਦਾ ਉਹਨੂੰ ਆਪਾਂ ਗਰੰਟੀ ਤੇ ਭੇਜ ਦਈਦੀ ਵੀ ਧਾਰਾਂ ਇੱਕ ਵਾਰੀ ਮਾਰ ਲਓ, ਨਹੀਂ ਚੰਗੀ ਲੱਗਦੀ ਧਾਰਾਂ 'ਚ ਕੋਈ ਨੁਕਸ ਆ ਵਾਪਸ ਭੇਜ ਦਿਓ।
ਤੇ ਹਾਂ ਹਾਂ, ਮੈਂ ਨਾ ਵੀ ਉਹ ਵੀ ਕਈਆਂ ਵੀਰਾਂ ਦੀ ਚਲੋ ਮਜਬੂਰੀ ਹੈ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਵੀ ਨਹੀਂ ਆਇਆ ਜਾਇਆ ਜਾਂਦਾ, ਤੇ ਪਰ ਜਦੋਂ ਆਨਲਾਈਨ ਦਾ ਸਿਸਟਮ ਹੀ ਹੈ ਵੀ ਜਿੰਨੀ ਆਪਾਂ ਚੀਜ਼ ਦੱਸ ਕੇ ਘਲਾਈ ਆ ਉਹ ਪ੍ਰੋਪਰ ਉਹੀ ਸਹੀ ਨਿਕਲੇ, ਤੇ ਫਿਰ ਤਾਂ ਕੋਈ ਮਾੜੀ ਗੱਲ ਨਹੀਂ ਗੀ।
ਹਾਂਜੀ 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 ਬਸ ਹਾਂਜੀ ਹਾਂਜੀ ਹਾਂਜੀ, ਸਹੀ ਨਿਕਲੀ, ਅਜੇ ਤੱਕ ਇਹਨੇ ਫਰਿਆਦ ਨਹੀਂ ਕੀਤੀ। ਆਪਾਂ ਕਦੋਂ ਦਾ ਤੁਹਾਡੇ ਨਾਲ ਜੁੜੇ ਆ, ਕੋਈ ਕਹਦੇ ਹੱਥ ਖੜਾ ਕਰਕੇ ਵੀ ਹਾਂ ਇਹਨੇ ਆਹ ਕੰਮ ਕੀਤਾ ਸਾਡੇ ਨਾਲ, ਕਦੀ ਗਲਤ ਜਿਹੜੀ ਚੀਜ਼ ਵਿਖਾਈ ਉਹੀ ਭੇਜੀ ਆ।
ਹਾਂ ਠੀਕ ਆ, ਠੀਕ ਆ।
ਹਾਂਜੀ,
ਇੱਕ ਡਾਕਟਰ ਸਾਹਿਬ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਆਪਣਾ 8437933549 ਤੇ ਲੋਕੇਸ਼ਨ ਸਿੱਧੀ ਬੁਰਜ ਮਿਲਕ ਫਾਰਮ ਜੇ, ਇੱਥੋਂ ਪੱਟੀ ਆਪਾਂ ਨੂੰ 10 ਕਿਲੋਮੀਟਰ ਆ, ਹਰੀਕੇ ਵੀ 10 ਕਿਲੋਮੀਟਰ ਆ। ਕਈ ਵਾਰੀ ਵੀਰ ਭੈਣ ਭਰਾ ਬੜੀ ਵਾਰੀ ਫੋਨ ਲਾ ਕੇ ਪੁੱਛਦੇ ਆ ਪਿੰਡ ਕਿਹੜਾ ਕਿੱਥੇ ਆ, ਇਹ ਪੱਟੀ ਤੇ ਲਾਗੇ ਬਿਲਕੁਲ 10 ਕਿਲੋਮੀਟਰ ਅੱਗੇ ਆ ਜੀ, ਸਭਰਾ ਪਿੰਡ, ਵੱਡਾ ਸਭਰਾ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਇਹ ਐਡਰੈਸ ਆ ਤੁਹਾਨੂੰ ਨੋਟ ਕਰਾ ਹੀ ਦਿੱਤਾ ਹੈ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਮਾਲ ਸਾਰਾ ਸਾਫ ਸੁਥਰਾ, ਚੰਗੇ ਪਸ਼ੂ ਆ, ਠੀਕ ਆ ਜੀ। ਜਿਹੋ ਜਿਹੇ ਭਾਅ ਪੜਤਾ ਤੁਸੀਂ ਲਾਉਣਾ, ਜਿਹੋ ਜਿਹਾ ਪਸ਼ੂ ਖਰੀਦਣਾ, ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਊਗਾ। ਸੋ ਚੰਗੇ ਪੈਸੇ ਲਾਉਣੇ ਆ, ਕੋਈ ਚੰਗੇ ਮਿਲਕ ਦੀ ਝਾਕ ਦੇ ਵਿੱਚ ਆ, ਕੋਈ ਫਾਰਮ ਦੇ ਵਿੱਚ ਵਹਿੜਾਂ ਪਾਉਣਾ ਚਾਹੁੰਦਾ, ਤੇ ਇਹ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਤਕਰੀਬਨ 25-25 ਲੀਟਰ ਜਾਂ 25 ਤੋਂ ਪਲੱਸ ਚੱਲਣ ਵਾਲੇ ਪਸ਼ੂ ਵੀ ਵਿੱਚ ਦਿਖਾਏ ਆ, ਤੇ ਨਾਰਮਲ ਕੋਈ 15-18 ਲੀਟਰ ਵਾਲੀਆਂ ਵਹਿੜਾਂ ਵੀ ਹੈਗੀਆਂ ਨੇ, ਠੀਕ ਆ ਜੀ। ਸੋ ਹਰੇਕ ਤਰ੍ਹਾਂ ਦਾ ਪੜਤਾ, ਹਰੇਕ ਤਰ੍ਹਾਂ ਦਾ ਪਸ਼ੂ ਅੱਜ ਮੌਜੂਦ ਆ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।